ਉਹ ਆਂਹਦੇ ਅੱਜ ਕੋਈ ਭੁੱਖਾ ਹੈ ਤਾਂ ਦਾਣਾ ਸਾਡੇ ਕੋਲ ਲੈ ਜਾਵੇ।
ਅੱਛਾ।
ਆ ਦੁ- ਦੁ- ਦੁੱਧ ਤੋਂ ਤੰਗ ਹੈ ਤੇ ਇੱਥੋਂ ਗਾਂ ਲੈ ਜਾਵੇ।
ਕਿਉਂਕਿ ਉਹਨਾਂ ਦਾ ਤਾਂ ਫਿਰ ਬਹੁਤਾ ਟਾਈਮ।
ਹਾਂ, ਬੜੇ ਅਸੀਂ ਅੱਠੇ ਵੇਲੇ ਯਾਦ ਕਰਨੇ ਆ।
ਠੀਕ ਹੈ।
ਹਾਂ, ਮਾਤਾ ਕਿ ਨਹੀਂ ਨੇ ਦਿਹਾੜੀ ਅਸੀਂ ਅਜੇ ਵੀ ਯਾਦ ਕਰਨੇ ਆ, ਕਦੇ ਨਹੀਂ ਆਏ।
ਹਾਂਜੀ।
ਇਹਦਾ ਮਾਲਕ ਹੈ ਦੁਆ ਕਸ਼ਮੀਰੀ ਹਿੰਦੂ ਹਿੰਦੂ ਉਹਦੇ ਦੋ ਪੁੱਤਰ ਹੈ, ਪਿਲਕ ਰਾਮ ਤੇ ਫਿਲਕ ਰਾਮ।
ਅੱਛਾ।
ਐਲ ਕੇ ਐਲ ਮਕਾਨ ਹੈਗਾ ਸੀ ਇਹਨਾਂ ਦਾ ਇਹ। ਇਸ ਜਗ੍ਹਾ ਤੇ, ਇਹ ਜਿਹੜੀ ਜਗ੍ਹਾ ਹੈਗੀ ਹੈ, ਇਸ ਜਗ੍ਹਾ ਤੇ ਇੱਕ ਦਰਵਾਜ਼ਾ ਇਹਨਾਂ ਦਾ ਹੁੰਦਾ ਸੀ ਤੇ ਇੱਥੇ ਇਹਨਾਂ ਦੇ ਗੁਸਲਖਾਨੇ ਵਗੈਰਾ ਸਨ। ਬੜੀ ਵੱਡੀ ਪਿੱਤਲ ਦੀਆਂ ਟੂਟੀਆਂ ਲੱਗੀਆਂ ਸਨ। ਇਸ ਜਗ੍ਹਾ ਤੇ ਜਿਹੜਾ ਹੇਠਾਂ ਖੂਹੀ ਸੀ ਇੱਕ, ਜਿਹੜਾ ਪਾਣੀ ਪੂਣੀ ਇਹਨਾਂ ਦਾ ਗੁਜ਼ਾਰਨ ਦਾ ਹੁੰਦਾ ਸੀ।
ਅੱਛਾ, ਤੇ ਤੁਸੀਂ ਦੇਖ ਸਕਦੇ ਜੇ ਕਿ ਇਹਦੇ ਉੱਪਰ ਲਿਖਿਆ ਹੋਇਆ ਹੈ ਐਲ ਕੇ ਐਲ, ਜਿਹੜਾ ਤੀਸਰਾ ਐਲ ਹੈ ਥੋੜ੍ਹਾ ਜਿਹਾ ਮਿਟਿਆ ਹੋਇਆ ਹੈ। ਇਹ ਜਿਹੜੇ ਜੈਲਦਾਰ ਸੀ, ਉਹਨਾਂ ਨੇ ਆਪਣੇ ਹੀ ਨਾਮ ਦਾ ਲਿਖਵਾਇਆ ਹੋਇਆ ਸੀ, ਲਾਲਾ ਕਸ਼ਮੀਰੀ ਲਾਲ।
ਆਹ ਬਿਲਡਿੰਗ ਇਸ ਤਰੀਕੇ, ਆਹ ਦਰਵਾਜ਼ਾ ਖੋਲ੍ਹਣੀ ਸਾਹਮਣੇ, ਦਰਵਾਜ਼ਾ ਖੋਲ੍ਹਣੀ। ਇਹ ਪੁਰਾਣੇ ਦਰਵਾਜ਼ਾ, ਇਹ ਬਿਲਡਿੰਗ ਅਸੀਂ ਨਹੀਂ ਛੇੜੀ।
ਇਹ ਇਹਦਾ ਫਰੰਟ ਹੁੰਦਾ ਸੀ।
ਇਹ ਫਰ ਇਹ ਫਰੰਟ ਹੁੰਦਾ ਸੀ ਇਹਦਾ, ਇਹ ਡੇਰਾ ਸੀ ਇਹਨਾਂ ਦਾ, ਇਹ ਫਰੰਟ ਸੀ। ਅੰਦਰ ਜਦ ਛੱਤਾਂ ਦੇ ਵੇਖੋ, ਛੱਤਾਂ ਟੀ ਆਰ ਦੇ ਹੈਗੇ ਬਾਲੇ ਜਿਹੜੇ ਦੂਜੇ ਗੱਡ ਹੈਗੇ ਨੇ ਦੇ ਦਿਆਰ ਦੇ ਬਾਲੇ ਵੀ ਉਸ ਟਾਈਮ ਦੇ ਨੇ, ਸਿਰਫ ਟਾਈਲਾਂ ਅਸੀਂ ਬਦਲੀਆਂ ਨੇ ਹੁਣ, ਕਿਉਂਕਿ ਟਾਈਲਾਂ ਕੁਛ ਪੁਰਾਣੀਆਂ ਹੋ ਗਈਆਂ ਸਨ। ਬਕਾਇਦਾ ਦਰਵਾਜ਼ਾ ਉਸੇ ਟਾਈਮ ਦਾ ਹੈ। ਇਸ ਦੇ ਵਿੱਚ ਕੋਈ ਜਾਤ ਨਾ ਮਕਾਨ ਦੇ ਇੱਕ ਬਣੀ ਦਹਿਲੀਜ਼ ਜਿਹੀ ਬਣੀ ਸੀ, ਜਿਹੜੀ ਅੰਦਰ ਜਾਂਦੀ ਸੀ, ਸਾਰੇ ਮਕਾਨਾਂ ਨੂੰ ਅੰਦਰੋਂ ਮਿਲਦਾ ਸੀ।
ਠੀਕ, ਉਹ ਮਤਲਬ ਢੱਠ ਗਏ ਬਸ, ਇੰਨੀ ਕੁ ਨਿਸ਼ਾਨੀ ਬਚੀ ਹੈ।
ਯਾਨੀ ਉਹ ਡੱਟ ਗਏ ਨੇ, ਕਰ ਗਏ ਨੇ, ਇੰਨੀ ਕੋਈ ਨਿਸ਼ਾਨੀ ਉਹਨਾਂ ਦੀ ਬਚੀ ਹੈ।
ਠੀਕ।
ਪੁਰਾਣੇ ਜਿਹੜੇ ਇਹਨਾਂ ਦੇ ਬਾਪ ਦਾਦੇ ਦੇ ਵਕਤ ਦੇ ਵਿੱਚ ਜਿਹੜਾ ਹੁੰਦਾ ਸੀ, ਉੱਥੇ ਲੋਕ ਜਿਸ ਵਕਤ ਹਯਾਤ ਸਨ।
ਹਾਂਜੀ।
ਇੱਕ ਗੁਲਾਮ ਮੁਹੰਮਦ ਤੇ ਇੱਕ ਮਾਛੀ ਸੀ ਤੇ ਨਿੱਕਾ ਮਾਛੀ ਜਿਹਨੂੰ ਕਹਿੰਦੇ ਸਨ, ਇਹ ਹੈਗਾ ਸੀ।
ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਲੋਕ ਕਾਫੀ ਜਾਣਨ ਵਾਲੇ ਜਿਹੜੇ ਕੰਮ ਸਨ, ਇੱਥੇ ਰਹਿੰਦੇ ਸਨ, ਅਰਾਈਂ ਫੈਮਿਲੀ ਨਾਲ ਲੋਕ ਰਹਿੰਦੇ ਸਨ, ਜਿਨ੍ਹਾਂ ਨੇ ਇਹਨਾਂ ਨੂੰ ਜਿਸ ਵਕਤ ਇੱਥੋਂ ਦੀ ਹੋਈ ਸੀ ਹਿਜਰਤ ਹੋਈ ਸੀ, ਉਹ ਕਹਿੰਦੇ ਸਨ ਕਿ ਅਸੀਂ ਇਹਨਾਂ ਨੂੰ ਖੁਦ ਬਾਰਡਰ ਤੇ ਛੋੜ ਕੇ ਆਏ ਸਾਂ।
ਜੀ। ਠੀਕ। ਅੱਛਾ।
ਖੂਹੀ ਹੁੰਦੀ ਸੀ ਪਾਣੀ ਭਰਨ ਵਾਲੀ, ਤੇ ਇੱਧਰ ਘੋੜਿਆਂ ਦੀ ਅਸਤਬਲ ਹੁੰਦੀ ਸੀ।
ਠੀਕ।
ਲੈ ਘੋੜਿਆਂ ਦੀ ਅਸਤਬਲ ਤਾਂ ਉਹਨਾਂ ਦੀ ਵਿਖਾ ਤੈਨੂੰ ਕਰਾ ਦਿਆਂ।
ਦੱਸ ਜੀ।
ਨਾਲ ਦਰਬਾਰ ਦੇ, ਉਹ ਨਾਲ ਦਰਬਾਰ ਦੇ ਨਾਲ ਜਿਹੜੀ ਆ ਜਗ੍ਹਾ ਹੈ ਨਾ, ਇਸ ਜੇ ਮਕਾਨ ਦੇ ਵਿੱਚ ਇਹਨਾਂ ਦੇ ਘੋੜਿਆਂ ਦੀ ਅਸਤਬਲ ਹੁੰਦੀ ਸੀ। ਉਹਦੀ ਕੋਈ ਬਿਲਡਿੰਗ ਦੇ ਥੋੜ੍ਹੇ ਜਿਹੇ ਆਸਾਰ ਕੋਈ ਖੜੇ ਨੇ, ਉਹ ਦੇਖੇ ਨਾ, ਉਹ ਇਹਨਾਂ ਦੀ ਘੋੜੇ ਦੀ ਅਸਤਬਲ ਹੁੰਦੀ ਸੀ।
ਹਾਂਜੀ, ਉਹ ਅਸੀਂ ਦੇਖਿਆ ਉੱਥੋਂ ਦੀ। ਹਾਂਜੀ ਹਾਂਜੀ। ਠੀਕ ਠੀਕ। ਤੇ ਇਹ ਉਹ ਜਗ੍ਹਾ ਹੈ ਜੀ ਜਿੱਥੇ ਉਹਨਾਂ ਦੇ ਘੋੜੇ ਰੱਖੇ ਜਾਂਦੇ ਸੀ। ਤੁਹਾਨੂੰ ਪਤਾ ਹੈ ਵਕਤ ਦੇ ਨਾਲ ਨਾਲ ਕੁਛ ਚੀਜ਼ਾਂ ਖੁਦ ਵੀ ਢੱਠ ਜਾਂਦੀਆਂ ਨੇ, ਕੁਛ ਜ਼ਰੂਰਤ ਦੇ ਮੁਤਾਬਕ ਖੁਦ ਢਾਹਣੀਆਂ ਪੈਂਦੀਆਂ ਨੇ। ਤੇ ਜਿਹੜਾ ਤੁਹਾਨੂੰ ਅਗਲਾ ਹਿੱਸਾ ਨਜ਼ਰ ਆ ਰਿਹਾ ਹੈ ਦਰਖਤ ਤੋਂ ਪਰਲੀ ਸਾਈਡ ਤੇ, ਉੱਥੇ ਰਿਹਾਇਸ਼ ਹੋਇਆ ਕਰਦੀ ਸੀ, ਜਿੰਦਾ ਤੁਸੀਂ ਦੇਖ ਸਕਦੇ ਜੇ ਸਾਰਾ ਹੀ ਹੁਣ ਇੱਕ ਖੰਡਰ ਦੀ ਸੂਰਤ 'ਚ ਸਾਨੂੰ ਨਜ਼ਰ ਆਉਂਦਾ ਹੈ। ਇਸ ਜਗ੍ਹਾ ਤੇ ਘੋੜੇ ਘੂੜੇ ਬੰਨਣ ਦਾ ਉਹਨਾਂ ਦਾ ਸਾਰਾ ਸਿਸਟਮ ਉਹਨਾਂ ਨੇ ਇੱਥੇ ਕੀਤਾ ਹੋਇਆ ਸੀ।
ਆਹ ਦੋ ਕਿੱਲੇ ਹੀ ਵਿਹਲੇ ਪਏ ਰਹਿਣ, ਇੱਥੇ ਵੀ ਸਾੜਦੇ ਆ।
ਅੱਛਾ।
ਤੇ ਉਹ ਕੋਟ ਦੇ ਜਿਹੜਾ ਕੋਟ ਹੈ, ਉਸ ਤੋਂ ਕਿੱਲਾ ਇੱਕ ਛੱਡ ਕੇ ਅੱਗੇ ਅੰਬ ਖੜਾ, ਉੱਥੇ ਸਾੜਦੇ ਆ।
ਹਾਂਜੀ। ਉੱਥੇ ਸਾੜਦੇ।
ਉੱਥੇ ਕੋਠੀਆਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ, ਵਿੱਚ ਕਮਰੇ ਆਏ।
ਅੱਛਾ।
ਉਹ ਹੱਡੀਆਂ ਛੱਡੀਆਂ ਚੁੱਗ ਤੇ ਉਹ ਗੱਠਾਂ ਬੰਨ੍ਹ ਕੇ ਉਹ ਮੁੜ ਉੱਥੇ ਰੱਖਦੇ ਆ, ਐਂ ਕਰਕੇ ਉਹ ਬੜਛਤੀਆਂ ਜਿਹੀਆਂ ਬਣੀਆਂ ਹੋਈਆਂ।
ਹਾਂਜੀ। ਸਹੀ। ਉੱਥੇ ਜਾ ਕੇ ਰੱਖਦੇ ਹੁੰਦੇ ਸੀ।
ਆ ਉੱਥੇ ਰੱਖਣੀਆਂ, ਵਾਹਵਾ ਜੁੜ ਜਾਣੀਆਂ ਤੇ ਮੁੜ ਜਾ ਤੇ ਅੱਲਾ ਜਾਣੇ ਦਰਿਆਵਾਂ 'ਚ ਸੁੱਟਦੇ ਨੇ ਕਿ ਕਿਤੇ ਸੁੱਟਦੇ ਆ ਉਹ।
ਠੀਕ। ਕੀ ਕਰਦੇ ਆ? ਉਦੋਂ ਵੀ ਲੱਗਦਾ ਸੀ।
ਆ ਪੀਰੇ ਮੇਲਾ ਉਹ ਜਿਹੜੇ ਉੱਤੇ ਮੁਜਾਰੇ ਰੱਖੇ ਹੁੰਦੇ ਆ, ਉਹਨਾਂ ਨੂੰ ਸੱਦ ਲੈਣਾ।
ਤੇ ਇਹ ਮੁਸਲਮਾਨ ਮਨਾਉਂਦੇ ਸੀ ਕਿ ਹਿੰਦੂ ਵੀ ਮਨਾਉਂਦੇ ਸੀ? ਹਾਂਜੀ।
ਜੇ ਨਹੀਂ ਪੂਰੇ ਹੁੰਦੇ ਤੇ ਸਾਡੇ ਕੋਲ ਆ ਰਿਕਸ਼ਾ ਲੈ ਜਾਓ।
ਅੱਛਾ।
ਹਾਂ।
ਸਹੀ।
ਉਹ ਸੱਦਣਾ ਹੈ ਪੱਕ ਸੱਸੀ ਬਈ ਤੈਥੋਂ ਨਹੀਂ ਨਾ ਪਿੰਡ ਤੇ ਹੋਇਆ ਜਾਂਦਾ ਤੇ ਮੇਰੇ ਕੋਲ ਲੈ ਜਾ।
ਠੀਕ। ਹਾਂ।
ਮਥਰੇ ਦਾਸ ਆਖਣਾ। ਤੇ ਪੱਖੇ ਉਹਨਾਂ ਅਸੀਂ ਖੁੰਡੇ ਲੱਗੇ ਹੁੰਦੇ ਆ ਤੇ ਅਸੀਂ ਇੱਥੇ ਕਰ ਤੇ ਅਸੀਂ ਘੱਤ ਲੈਣਾ ਤੇ ਨੌਕਰ ਨੂੰ ਆਖਣਾ ਉਹਦੀ ਛੁੱਟੀ ਰੱਖ। ਉਹ ਮੁੜਾ ਜੀ ਅੱਜ ਕੱਲ੍ਹ ਅੱਜ ਸਾ ਪੱਖਣ ਕਾ ਫੜਨਾ ਮੁੜਕਾ ਲਾਂਦਾ ਹੈ।
ਹਾਂਜੀ। ਹਾਂਜੀ।
ਉਹ ਮ- ਮੰਜੀ ਹੁੰਦੀ ਹੇਠ ਹੋਣੀ, ਉਹ ਮੁੜ ਛਿੱਕੀ ਰੱਖਣੀ ਉਸ ਚਾਰ ਪਾ।
ਸਹੀ, ਉਹ ਤੋਂ ਪੱਖਾ ਹਿਲਦਾ ਰਹਿਣਾ ਸੀ।
ਆ ਪੱਖਾ ਹਿੱਲਿਆ ਰਹਿਣਾ। ਆ ਬਿਜਲੀਆਂ ਕੋਈ ਨਹੀਂ ਆਈਆਂ।
ਠੀਕ ਠੀਕ। ਕੁਛ ਵੀ ਨਹੀਂ ਸੀ ਹੈਗਾ।
ਹੂੰ ਕੋਈ ਸ਼ੈ ਕੋਈ ਨਹੀਂ ਆਈ।
ਠੀਕ।
ਉਹ ਕੁੰਡੇ ਹੋਣੇ ਉੱਤੋਂ ਤੇ ਉਹ ਪੱਖਾ ਛਿੱਕੀ ਰੱਖਣਾ ਪਿੱਛਾ। ਨੌਕਰ ਹੁੰਦਾ ਬੈਠਾ ਰਹਿੰਦਾ ਪੀੜੇ ਤੇ।
ਸਹੀ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਚੜ੍ਹਦੇ ਤੋਂ ਲਹਿੰਦੇ ਤੇ ਲਹਿੰਦੇ ਤੋਂ ਚੜ੍ਹਦੇ ਪੰਜਾਬ ਪ੍ਰਵਾਸ ਕਰਕੇ ਗਏ ਪੰਜਾਬੀਆਂ ਨੂੰ ਉਹਨਾਂ ਦੇ ਪਿੰਡ ਤੇ ਘਰ ਦਿਖਾਉਂਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦੀ ਤਹਿਸੀਲ ਦੀਪਾਲਪੁਰ ਦੇ ਪਿੰਡ ਭਗਵਾਨਪੁਰਾ। ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਮੁਸਲਮਾਨ ਤੇ ਲਾਲਿਆਂ ਦਾ ਪਿੰਡ ਸੀ ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਪਿੰਡ ਭਗਵਾਨਪੁਰਾ, ਪਰ ਇੱਥੋਂ ਦੇ ਲੋਕ ਇਹਨੂੰ ਅੱਜ ਵੀ ਭਗਵਾਨਾ ਕਹਿੰਦੇ ਨੇ। ਇਹ ਪਿੰਡ ਜ਼ਿਲ੍ਹਾ ਓਕਾੜਾ ਤੋਂ ਬੱਤੀ ਮੀਲ ਤੇ ਤਹਿਸੀਲ ਦੀਪਾਲਪੁਰ ਤੋਂ ਸੋਲਾਂ ਮੀਲ ਦੇ ਪੰਧ ਤੇ ਹੈ। ਇਸ ਪਿੰਡ ਵਿੱਚ ਅੱਜ ਵੀ ਲੋਕਲ ਕਾਫੀ ਬਰਾਦਰੀਆਂ ਬੈਠੀਆਂ ਨੇ ਤੇ ਚੱਲਨੇ ਆ ਪਿੰਡ ਦੇ ਅੰਦਰ ਤੇ ਕਰਨੇ ਇੱਥੇ ਬਜ਼ੁਰਗਾਂ ਨਾਲ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਇਸ ਪਿੰਡ ਬਾਰੇ। ਅਸਲਾਮ ਅਲੈਕੁਮ ਬਾਬਾ ਜੀ,
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ ਜੀ?
ਅੱਲਾ ਦਾ ਤਰਸ ਸ਼ੁਕਰ ਹੈ।
ਨਾਮ ਕੀ ਬਾਬਾ ਜੀ ਤੁਹਾਡਾ?
ਅਹਿਮਦ ਅਲੀ।
ਅਹਿਮਦ ਅਲੀ। ਤੇ ਵਾਲਦ ਸਾਹਿਬ ਦਾ?
ਹਾਂ ਹਾਂ, ਫਾਜ਼ਲ।
ਫਾਜ਼ਿਲ। ਸਹੀ। ਤੇ ਬਾਬਾ ਜੀ, ਜਿਹੜਾ ਆਪਾਂ ਪਿੰਡ 'ਚ ਬੈਠੇ ਹਾਂ ਭਗਵਾਨਪੁਰੇ 'ਚ, ਇਹਨੂੰ ਕਿਹੜੀ ਜ਼ਿਲ੍ਹਾ ਤਹਿਸੀਲ ਲੱਗਦੀ ਹੈ ਆਪਣੇ ਪਿੰਡ ਨੂੰ?
ਹਾਂ ਹਾਂ। ਇਹ ਦੀਪਾਲਪੁਰ ਜੀ।
ਦੀਪਾਲਪੁਰ।
ਹਾਂ, ਕਿਲੇ 'ਚ ਘਣਾ ਰਹਿੰਦੇ ਆਏ ਇਹ ਹਿੰਦੂ।
ਸਹੀ। ਅੱਛਾ, ਠੀਕ। ਇਹ ਹਿੰਦੂਆਂ ਦਾ ਪਿੰਡ ਸੀ?
ਹਾਂ, ਇਹ ਹਿੰਦੂਆਂ ਦੇ ਪਿੰਡ ਹੈ।
ਠੀਕ। ਮੁਸਲਮਾਨ ਵੀ ਹੈਗੇ ਸੀ ਕਿ ਹਿੰਦੂ ਹੀ ਸੀ ਇੱਥੇ?
ਨਹੀਂ, ਮੁਸਲਮਾਨ ਰਾਖ ਆਏ।
ਰਾਖ ਆਏ।
ਇਹ ਉਹਨਾਂ ਦੇ ਖੂਹ ਆਏ ਦੁਆ ਇਹਨਾਂ ਹਿੰਦੂਆਂ ਦੇ।
ਠੀਕ। ਅੱਛਾ ਅੱਛਾ ਅੱਛਾ।
ਹਾਂ, ਇਹ ਮਥਰੇ ਦਾਸ ਦੇ ਅੱਠ ਦਸ ਖੂਹ ਆਏ ਤੇ ਇਹਦਾ ਦੂਆ ਭਰਾ ਆ ਸੜਕ ਤੋਂ ਪਾਰ ਪਾਰ ਉਹਦੇ ਖੂਹ ਆਏ।
ਅੱਛਾ।
ਤੇ ਮੀਰ ਸਾਹਿਬ ਦੇ ਜਿਹੜਾ ਹੈ ਕੀ ਕਹਿੰਦੇ ਨਾ ਆਇਆ ਆਇਆ ਆਪਣਾ ਉਹ ਚ- ਚ- ਕਸ਼ਮੀਰੀ।
ਠੀਕ। ਹਾਂਜੀ।
ਉਹਦੇ ਚਾਰ ਖੂਹ ਆਏ, ਪਿੱਪਲ ਵਾਲਾ ਤੇ ਆਹ ਮਹਿਰ ਵਾਲਾ ਤੇ ਆਹ ਪਰਾਂ ਢਿੰਗਾ ਵਾਲਾ ਖੂਹ ਖੜਾ ਹੈ।
ਠੀਕ। ਠੀਕ।
ਉਹ ਦੋ ਖੂਹਾਂ ਦੀ ਪੋਏ।
ਸਹੀ, ਦੋ ਖੂਹਾਂ ਦੀ ਪੱਤੀ ਸੀ।
ਹਾਂ।
ਸਹੀ। ਤੇ ਇਹ ਮੁਸਲਮਾਨ ਕਿੰਨੇ ਕੁ ਘਰ ਸੀ ਆਪਣੇ ਬਾਬਾ ਜੀ ਇੱਥੇ?
ਇਹ ਜਨਾਬ ਮੁਸਲਮਾਨ ਤਾਂ ਬੜੇ ਆਏ, ਹਿੰਦੂ ਥੋੜੇ ਆਏ।
ਅੱਛਾ, ਹਿੰਦੂ ਥੋੜੇ।
ਥੋੜੇ ਆਏ।
ਤੇ ਇਹ ਮਾਲਕ ਹਿੰਦੂ ਹੀ ਸੀ ਇੱਥੋਂ ਦੇ?
ਹਾਂ, ਮਾਲਕ ਹਿੰਦੂ ਆਏ।
ਠੀਕ ਠੀਕ।
ਕਿ ਉਚਾਲਣਾ ਹੈ ਤਾਂ ਉਹਨੂੰ ਕਿਸੇ ਦਿਨ ਦਾ ਬਾਹਰ ਕੱਢ ਲਵੇ ਤੇ ਭੋਏ ਮੁੜ ਉਹਨਾਂ ਦੀ ਪਈ।
ਪਈ ਪਈ।
ਹਾਂ, ਹੁਣ ਵਿਕਦੀ ਪਈਆਂ। ਹੁਣ ਇਹਨਾਂ ਜਿਹੜੇ ਮਾਜਰ ਆਏ, ਉਹਨਾਂ ਰਕਬੇ ਪਵਾਏ, ਉਹਨਾਂ ਪਿੰਡ ਨਹੀਂ ਪਵਾਇਆ।
ਹਾਂਜੀ। ਸਹੀ। ਠੀਕ। ਅੱਛਾ, ਤੁਸੀਂ ਬਾਬਾ ਜੀ ਤੁਹਾਡੇ ਤੁਸੀਂ ਸ਼ੁਰੂ ਤੋਂ ਲੋਕਲ ਇੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ ਰਹਿਣ ਵਾਲੇ।
ਸਹੀ ਸਹੀ ਸਹੀ।
ਕੋਟ ਦਾ ਮੇਰਾ ਜੰਮ ਹੈ।
ਠੀਕ ਹੈ।
ਆਹ ਕੋਟ ਬਿਸ਼ਨ ਦਾਸ ਦਾ ਲਾ।
ਸਹੀ। ਬਿਸ਼ਨ ਦਾਸ ਦਾ ਕੋਟ।
ਹਾਂ, ਬਿਸ਼ਨ ਦਾਸ ਲਾਲਾ, ਉਹਦੇ ਅੱਠ ਖੂਹ ਹੈ।
ਠੀਕ।
ਆਹ ਕੋਟ ਵਿੱਚ।
ਠੀਕ। ਤੇ ਇਸ ਪਿੰਡ ਦਾ ਮਾਲਕ ਕੌਣ ਸੀ ਬਾਬਾ ਜੀ ਭਗਵਾਨਪੁਰੇ ਦਾ?
ਇਹ ਇਹਦਾ ਮਾਲਕ ਹੈ ਦੁਆ ਕਸ਼ਮੀਰੀ।
ਕਸ਼ਮੀਰੀ। ਇਹ ਹਿੰਦੂ ਸੀ ਕਿ ਸਿੱਖ ਸੀ?
ਹਾਂ, ਹਿੰਦੂ, ਹਿੰਦੂ।
ਅੱਛਾ।
ਉਹਦੇ ਦੋ ਪੁੱਤਰ ਹੈ, ਪਿਲਕ ਰਾਮ ਤੇ ਫਿਲਕ ਰਾਮ।
ਅੱਛਾ, ਦੋਵਾਂ ਦੇ ਅੱਗੋਂ ਪੁੱਤਰ ਸੀ।
ਉਹਦੇ ਦੋਵੇਂ ਪੁੱਤਰ ਹੈ।
ਸਹੀ। ਨੰਬਰਦਾਰੀ ਵੀ ਉਹਨਾਂ ਕੋਲ ਸੀ ਨਾ?
ਤੇ ਮਥੁਰਾ ਮਥੁਰਾ ਦੇ ਦਸ ਖੂਹ ਹੈ। ਅਸ ਆ ਖੂਹ ਵੀ ਆਈ, ਸਾਰੇ ਦਸ ਖੂਹ ਹੈ ਮਥਰੇ ਦੇ।
ਅੱਛਾ। ਸਹੀ। ਇਹ ਪਿੰਡ ਕਿਵੇਂ ਦਾ ਸੀ, ਕੱਚਾ ਸੀ, ਪੱਕਾ, ਕਿਵੇਂ ਦੇ ਹਾਲਾਤ ਸੀ ਇਹਦੇ ਉਸ ਟਾਈਮ ਤੇ?
ਇਹ ਭਗਵਾਨਾ, ਇਹਦਾ ਨਾਂ ਹੈ ਭਗਵਾਨਾ।
ਅੱਛਾ।
ਹਾਂ।
ਠੀਕ। ਨਹੀਂ, ਕੱਚਾ ਸੀ ਪਿੰਡ ਕਿ ਪੱਕਾ, ਕਿਵੇਂ ਦਾ ਹੁੰਦਾ ਸੀ ਇਹ ਪਿੰਡ ਜਦੋਂ ਇਕੱਠੇ ਰਹਿੰਦੇ ਰਹੇ ਹਿੰਦੂ ਤੇ ਮੁਸਲਮਾਨ?
ਹਾਂ ਹਾਂ ਹਿੰਦੂ ਤੇ ਅਸੀਂ ਇਕੱਠੇ ਰਹਿੰਦੇ ਰਹੇ।
ਨਹੀਂ, ਉਦੋਂ ਪਿੰਡ ਕੱਚਾ ਸੀ ਕਿ ਪੱਕੇ ਘਰ ਵੀ ਹੈਗੇ ਸੀ ਇੱਥੇ?
ਨਹੀਂ, ਕੱਚੇ ਵੀ ਆ, ਗਰੀਬਾਂ ਦੇ ਕੱਚੇ ਆਏ ਤੇ ਅਮੀਰਾਂ ਦੇ ਪੱਕੇ ਆਏ।
ਠੀਕ।
ਆ ਜਿਹੜੇ ਜਿੰਦ ਵਾਲਾ ਹੈ, ਉਹਦੇ ਪੱਕੇ ਆਏ ਤੇ ਜਿਹੜੇ ਸਾਡੇ ਰੰਗੇ ਗਰੀਬ ਹੈ, ਉਹਨਾਂ ਦੇ ਕੱਚੇ ਆਏ।
ਹਾਂਜੀ। ਸਹੀ। ਤੇ ਕੋਈ ਮਸਜਿਦ ਵੀ ਹੈਗੀ ਸੀ ਆਪਣੇ ਪਿੰਡ 'ਚ ਬਾਬਾ ਜੀ ਉਦੋਂ?
ਮਸੀਤ ਉੱਥੇ ਦੋਵੇਂ ਆਈਆਂ।
ਦੋ ਮਸਜਿਦਾਂ ਆਈਆਂ।
ਦੋ ਮਸੀਤਾਂ, ਛੇ ਕਿੱਲੇ ਪੋਏ ਜਿਹੜੀ ਹੈ ਆ ਮਕਾਨ ਦੀ, ਇਹ ਜੋ ਕੀ ਮਥਰੇ ਦਾਸ ਦੇ ਗਿਆ।
ਅੱਛਾ, ਮਸਜਿਦ ਨੂੰ?
ਹਾਂ ਹਾਂ, ਨਹੀਂ ਨਹੀਂ, ਮਕਾਨ ਨੂੰ।
ਅੱਛਾ, ਵੈਸੇ ਮਕਾਨ ਨੂੰ ਦੇ ਗਿਆ।
ਆ ਪੀਰ ਮਹਿਸ਼ਾ ਨੂੰ।
ਅੱਛਾ ਅੱਛਾ ਅੱਛਾ।
ਆ ਪੀਰ ਮਹਿਸ਼ਾ ਹੈ।
ਅੱਛਾ, ਰਹਿਮੇ ਸ਼ਾਹ ਦੇ ਦਰਬਾਰ ਨੂੰ ਦੇ ਗਿਆ ਸੀ।
ਆ ਦਰਬਾਰ ਨੂੰ ਦੇ ਗਿਆ।
ਠੀਕ। ਤੇ ਉਹਨਾਂ ਨੇ ਬਾਬਾ ਜੀ ਕੋਈ ਆਪਣਾ ਵੀ ਬਣਾਇਆ ਹੋਇਆ ਸੀ ਮੰਦਰ ਮੁੰਦਰ ਬਣਾਇਆ ਸੀ ਇੱਥੇ ਉਹਨਾਂ ਨੇ ਕੋਈ?
ਬਣਾਇਆ ਹੋਇਆ, ਬਣਾਇਆ ਆਪਣਾ ਆਪਦੇ ਵੀ ਬਣਾਇਆ ਨੇ।
ਠੀਕ।
ਤੇ ਆਹ ਦੋ ਕਿੱਲੇ ਵਿਹਲੇ ਪਏ ਰਹਿਣ, ਇੱਥੇ ਵੀ ਸਾੜਦੇ ਆਏ।
ਅੱਛਾ। ਅੱਛਾ।
ਤੇ ਉਹ ਕੋਟ ਦੇ ਜਿਹੜਾ ਕੋਟ ਹੈ, ਉਸ ਤੋਂ ਕਿੱਲਾ ਇੱਕ ਛੱਡ ਤੇ ਅੱਗੇ ਅੰਬ ਖੜਾ, ਉੱਥੇ ਸਾੜਦੇ ਆਏ।
ਹਾਂਜੀ। ਉੱਥੇ ਸਾੜਦੇ।
ਉੱਥੇ ਕੋਠੀਆਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ, ਵਿੱਚ ਕਮਰੇ ਆਏ।
ਅੱਛਾ।
ਉਹ ਹੱਡੀਆਂ ਠੱਡੀਆਂ ਚੁੱਗ ਤੇ ਉਹ ਗੱਠਾ ਬੰਨ੍ਹ ਤੇ ਉਹ ਮੁੜ ਉੱਥੇ ਰੱਖਦੇ ਆਏ ਅਸੀਂ ਘਰ 'ਚ, ਉਹ ਬੜਛਤੀਆਂ ਜਿਹੀਆਂ ਬਣੀਆਂ ਹੋਈਆਂ।
ਹਾਂਜੀ। ਸਹੀ। ਉੱਥੇ ਜਾ ਕੇ ਰੱਖਦੇ ਹੁੰਦੇ ਸੀ।
ਆਹੋ, ਉੱਥੇ ਰੱਖਣੀਆਂ, ਵਾਹਵਾ ਜੁੜ ਜਾਣੀਆਂ ਤੇ ਮੁੜ ਜਾ ਤੇ ਅੱਲਾ ਜਾਣੇ ਦਰਿਆਵਾਂ 'ਚ ਸੱਟਦੇ ਆ, ਨਹੀਂ ਕਿ ਕਿਤੇ ਸੱਟਦੇ ਆ, ਉਹ ਤਾਂ।
ਠੀਕ। ਕੀ ਕਰਦੇ ਆ? ਤੇ ਇਹ ਜਿਹੜਾ ਇਹ ਜਿਹੜਾ ਨੰਬਰਦਾਰ ਸੀ ਆਪਣੇ ਪਿੰਡ ਦਾ ਲਾਲਾ, ਇਹਦਾ ਘਰ ਪੱਕਾ ਸੀ ਕਿ ਕੱਚਾ, ਕਿਵੇਂ ਦਾ ਸੀ?
ਹਾਂ ਹਾਂ, ਪੱਕਾ ਹੈ।
ਸਹੀ, ਪਿੰਡ ਤੋਂ ਅੰਦਰ ਕਿ ਬਾਹਰ?
ਆ ਆ ਚੱਲ ਮੈਂ ਤੈਨੂੰ ਵਿਖਾਣਾ, ਪੱਕਾ ਹੈ।
ਅੱਛਾ।
ਅਜੇ ਹੀ ਖੜਾ ਹੈ, ਅਜੇ ਖੜਾ ਹੈ।
ਹਜੇ ਖੜਾ ਹੈ। ਸਹੀ।
ਚੱਲ ਮੈਂ ਤੈਨੂੰ ਵਿਖਾਣਾ, ਬਲਗੋ ਨੇ ਢੇਰ ਸਾਰਾ।
ਬਜ਼ੁਰਗਾਂ ਨੇ ਦੱਸਿਆ ਕਿ ਇਸ ਪਿੰਡ ਦੇ ਜੈਲਦਾਰ ਕਸ਼ਮੀਰੀ ਲਾਲ ਦੇ ਅੱਜ ਵੀ ਡੇਰੇ ਦੀ ਕੋਈ ਕੁਛ ਥੋੜ੍ਹੀ ਬਹੁਤੀ ਪੁਰਾਣੀ ਨਿਸ਼ਾਨੀ ਇਸ ਪਿੰਡ 'ਚ ਬਚੀ ਹੈ ਤੇ ਇਹ ਪਿੰਡ ਵਾਲੇ ਭਰਾਵਾਂ ਨਾਲ, ਚਮਨ ਵੀਰ ਜੀ ਨਾਲ, ਇਹਨਾਂ ਸਾਰਿਆਂ ਨਾਲ ਜਾ ਰਹੇ ਹਾਂ ਉਸ ਜਗ੍ਹਾ ਤੇ ਤੇ ਵੇਖਦੇ ਹਾਂ। ਆਓ ਚੱਲੀਏ।
ਐਲ ਕੇ ਐਲ ਮਕਾਨ ਹੈਗਾ ਸੀ ਇਹਨਾਂ ਦਾ ਇਹ। ਇਸ ਜਗ੍ਹਾ ਤੇ, ਇਹ ਜਿਹੜੀ ਜਗ੍ਹਾ ਹੈਗੀ ਹੈ, ਇਸ ਜਗ੍ਹਾ ਤੇ ਇੱਕ ਦਰਵਾਜ਼ਾ ਇਹਨਾਂ ਦਾ ਹੁੰਦਾ ਸੀ ਤੇ ਇੱਥੇ ਇਹਨਾਂ ਦੇ ਗੁਸਲਖਾਨੇ ਵਗੈਰਾ ਸਨ। ਬੜੀ ਵੱਡੀ ਪਿੱਤਲ ਦੀਆਂ ਟੂਟੀਆਂ ਲੱਗੀਆਂ ਸਨ। ਇਸ ਜਗ੍ਹਾ ਤੇ ਜਿਹੜਾ ਹੇਠਾਂ ਖੂਹੀ ਸੀ ਇੱਕ, ਜਿਹੜਾ ਪਾਣੀ ਪੂਣੀ ਇਹਨਾਂ ਦਾ ਗੁਜ਼ਾਰਨ ਦਾ ਹੁੰਦਾ ਸੀ। ਇਹ ਮੁਕੰਮਲ ਇਹਨਾਂ ਦਾ ਮਕਾਨ ਸੀ, ਇਹ ਡੇਰਾ ਸੀ, ਪਿੱਛੇ ਮਕਾਨ ਸਨ ਜਿਹੜੇ ਅਸੀਂ ਗਿਰਾ ਦਿੱਤੇ ਨੇ। ਹੁਣ ਪਿਛਲੇ ਸਾਲਾਂ ਤੋਂ ਜਿਹੜਾ ਨਾ ਕਾਫੀ ਪੁਰਾਣੀ ਬਿਲਡਿੰਗ ਸੀ ਤੇ ਉਹ ਕਰਾ ਦਿੱਤੀ।
ਇੱਥੇ ਤੁਸੀਂ ਦੇਖ ਸਕਦੇ ਜੇ ਕਿ ਇਹਦੇ ਉੱਪਰ ਲਿਖਿਆ ਹੋਇਆ ਹੈ ਐਲ ਕੇ ਐਲ, ਜਿਹੜਾ ਤੀਸਰਾ ਐਲ ਹੈ ਥੋੜ੍ਹਾ ਜਿਹਾ ਮਿਟਿਆ ਹੋਇਆ ਹੈ। ਇਹ ਜਿਹੜੇ ਜੈਲਦਾਰ ਸੀ, ਉਹਨਾਂ ਨੇ ਆਪਣੇ ਹੀ ਨਾਮ ਦਾ ਲਿਖਵਾਇਆ ਹੋਇਆ ਸੀ ਲਾਲਾ ਕਸ਼ਮੀਰੀ ਲਾਲ, ਕਿਉਂਕਿ ਇੱਥੇ ਜਿੰਨੇ ਵੀ ਕੰਬੋਹ ਫੈਮਿਲੀ ਦੇ ਲੋਕ ਸੀ ਜਾਂ ਲਾਲੇ ਹਿੰਦੂ ਇੱਥੇ ਜਿੰਨੇ ਵੀ ਸੀ, ਸਾਰੇ ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਤੇ ਜੈਲਦਾਰ ਹੋਣ, ਵੈਸੇ ਹਿੰਦੂ ਕਮਿਊਨਿਟੀ ਦੇ ਲੋਕ ਹੋਣ, ਉਹ ਸਾਰੇ ਹੀ ਉਹਨਾਂ ਨੂੰ ਲਾਲੇ ਸਦਾਉਂਦੇ ਸੀ। ਇਸ ਕਰਕੇ ਇਹਨਾਂ ਦੇ ਨਾਮ ਨਾਲ ਵੀ ਲੱਗਦਾ ਸੀ ਲਾਲਾ ਕਸ਼ਮੀਰੀ ਲਾਲ।
ਆਹ ਬਿਲਡਿੰਗ ਇਸ ਤਰੀਕੇ, ਆਹ ਦਰਵਾਜ਼ਾ ਖੋਲ੍ਹਣੀ ਸਾਹਮਣੇ, ਦਰਵਾਜ਼ੇ ਖੋਲ੍ਹਣੀ, ਉਹ ਦਰਵਾਜ਼ੇ ਉਹਨਾਂ ਦੇ ਉਸੇ ਤਰੀਕੇ ਨੇ। ਉਸ ਉਸ ਪੁਰਾ- ਪੁਰਾਣੇ ਦਰਵਾਜ਼ੇ ਖੋਲ੍ਹ, ਆਹ ਦਰਵਾਜ਼ਾ ਖੋਲ੍ਹਿਆ ਜੀ।
ਠੀਕ, ਪੁਰਾਣੇ ਦਰਵਾਜ਼ੇ।
ਇਹ ਪੁਰਾਣੇ ਦਰਵਾਜ਼ੇ, ਇਹ ਬਿਲਡਿੰਗ ਅਸੀਂ ਨਹੀਂ ਛੇੜੀ।
ਠੀਕ। ਇਹ ਇਹਦਾ ਫਰੰਟ ਹੁੰਦਾ ਸੀ।
ਇਹ ਫਰ ਇਹ ਫਰੰਟ ਹੁੰਦਾ ਸੀ ਇਹਦਾ, ਇਹ ਡੇਰਾ ਸੀ ਇਹਨਾਂ ਦਾ, ਇਹ ਫਰੰਟ ਸੀ। ਅੰਦਰ ਜਦ ਛੱਤਾਂ ਦੇ ਵੇਖੋ, ਛੱਤਾਂ ਟੀ ਆਰ ਦੇ ਹੈਗੇ ਬਾਲੇ ਜਿਹੜੇ ਦੂਜੇ ਗੱਡ ਹੈਗੇ ਨੇ ਦੇ ਦਿਆਰ ਦੇ। ਨਹੀਂ, ਇਹਦਾ ਦਰ- ਚਾਬੀ ਕੋਈ ਨਹੀਂ ਦੀ ਇਸ ਟਾਈਮ, ਬਾਈਕ ਦੂਜੇ ਕੋਲੇ।
ਅੱਛਾ ਜੀ, ਇਹ ਬਾਲੇ ਵੀ ਉਸ ਟਾਈਮ ਦੇ ਨੇ?
ਬ- ਬਾਲੇ ਵੀ ਉਸ ਟਾਈਮ ਦੇ ਨੇ, ਸਿਰਫ ਟਾਈਲਾਂ ਅਸੀਂ ਬਦਲੀਆਂ ਨੇ ਹੁਣ, ਕਿਉਂਕਿ ਟਾਈਲਾਂ ਕੁਛ ਪੁਰਾਣੀਆਂ ਹੋ ਗਈਆਂ ਸਨ। ਬਕਾਇਦਾ ਦਰਵਾਜ਼ਾ ਉਸੇ ਟਾਈਮ ਦਾ ਹੈ। ਇਸ ਦੇ ਵਿੱਚੋਂ ਹੀ ਜਾਤ ਨਾ ਮਕਾਨ ਦੇ ਇੱਕ ਬਣੀ ਦਹਿਲੀਜ਼ ਜਿਹੀ ਬਣੀ ਸੀ, ਜਿਹੜੀ ਅੰਦਰ ਜਾਂਦੀ ਸੀ, ਸਾਰੇ ਮਕਾਨਾਂ ਨੂੰ ਅੰਦਰੋਂ ਮਿਲਦਾ ਸੀ।
ਠੀਕ, ਉਹ ਮਤਲਬ ਢੱਠ ਗਏ ਬਸ, ਇੰਨੀ ਕੁ ਨਿਸ਼ਾਨੀ ਬਚੀ ਹੈ।
ਯਾਨੀ ਉਹ ਡਟ ਗਏ ਨੇ, ਕਰ ਗਏ ਨੇ, ਇੰਨੀ ਕੋਈ ਨਿਸ਼ਾਨੀ ਉਹਨਾਂ ਦੀ ਬਚੀ ਹੈ।
ਠੀਕ।
ਪੁਰਾਣੇ ਜਿਹੜੇ ਇਹਨਾਂ ਦੇ ਬਾਪ ਦਾਦੇ ਦੇ ਵਕਤ ਦੇ ਵਿੱਚ ਜਿਹੜਾ ਹੁੰਦਾ ਸੀ, ਉੱਥੇ ਲੋਕ ਜਿਸ ਵਕਤ ਹਯਾਤ ਸਨ।
ਹਾਂਜੀ।
ਇੱਕ ਗੁਲਾਮ ਮੁਹੰਮਦ ਤੇ ਇੱਕ ਮਾਛੀ ਸੀ ਤੇ ਨਿੱਕਾ ਮਾਛੀ ਜਿਹਨੂੰ ਕਹਿੰਦੇ ਸਨ, ਇਹ ਹੈਗਾ ਸੀ।
ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਲੋਕ ਕਾਫੀ ਜਾਣਨ ਵਾਲੇ ਜਿਹੜੇ ਕੰਮ ਸਨ, ਇੱਥੇ ਰਹਿੰਦੇ ਸਨ।
ਜੀ।
ਅਰਾਈਂ ਫੈਮਿਲੀ ਨਾਲ ਲੋਕ ਰਹਿੰਦੇ ਸਨ।
ਠੀਕ।
ਜਿਹਨਾਂ ਨੇ ਇਹਨਾਂ ਨੂੰ ਜਿਸ ਵਕਤ ਇੱਥੋਂ ਦੀ ਹੋਈ ਸੀ ਹਿਜਰਤ ਹੋਈ ਸੀ, ਉਹ ਕਹਿੰਦੇ ਸਨ ਕਿ ਅਸੀਂ ਇਹਨਾਂ ਨੂੰ ਖੁਦ ਬਾਰਡਰ ਤੇ ਛੋੜ ਕੇ ਆਏ ਸਾਂ।
ਅੱਛਾ।
ਹਾਂਜੀ, ਇੱਥੇ ਦੇ ਲੋਕਾਂ ਨੂੰ ਜਿਹੜਾ ਨਾ ਉਹ ਬਾਰਡਰ ਤੇ ਛੋੜ ਕੇ ਆਏ ਸਨ, ਬਾ ਹਿਫਾਜ਼ਤ ਇੱਥੋਂ ਦੀ ਗਏ ਸਨ।
ਮਤਲਬ ਕਿ ਇਸ ਪਿੰਡ ਦੀ ਤਾਰੀਖ 'ਚ ਲੜਾਈ ਝਗੜਾ ਨਹੀਂ ਸੁਣਨ ਚ ਆਇਆ ਲੋਕ ਅਸਲੋ ਸਲੂਕ ਨਾਲ।
ਇਸ ਨਹੀਂ, ਇਸ ਪਿੰਡ ਦੇ ਵਿੱਚ ਨਾ ਕੋਈ ਲੜਾਈ ਝਗੜਾ ਹੋਇਆ ਸੀ ਤੇ ਗਏ ਸਨ। ਅਸੀਂ ਪਿੱਛੇ ਹਿੰਦੁਸਤਾਨ ਵਿੱਚੋਂ ਮਹਿਮ ਤੋਂ ਹਿਜਰਤ ਕਰਕੇ ਆਏ ਸੀ, ਜ਼ਿਲ੍ਹਾ ਰੋਹਤਕ ਤੋਂ।
ਠੀਕ ਠੀਕ।
ਮਹਿਮ ਤੇ ਮਦੀਨਾ ਸਾਡਾ ਗਾਉਂ ਸਨ ਹਿੰਦੁਸਤਾਨ ਦੇ ਵਿੱਚ, ਤੇ ਮਹਿਮ ਦੇ ਵਿੱਚ ਸਾਡਾ ਮਜ਼ਾਰ ਵੀ ਹੈਗਾ ਸਾਡੇ ਬਜ਼ੁਰਗਾਂ ਦਾ, ਇਹ ਹਜ਼ਰਤ ਮੀਆਂ ਅਜ਼ੀਜ਼ੁੱਲਾ, ਤੇ ਉਹਨਾਂ ਨੂੰ ਉੱਥੇ ਬੁੱਢੇ ਬਾਬੂ ਦੇ ਨਾਮ ਤੋਂ ਕਹਿੰਦੇ ਸੀ।
ਸਹੀ। ਕੀ ਨਾਮ ਉਹਨਾਂ ਦਾ? ਅਜ਼ੀਜ਼ੁੱਲਾ।
ਹੁੰਦੀ ਸੀ ਪਾਣੀ ਭਰਨ ਵਾਲੀ, ਤੇ ਇੱਧਰ ਘੋੜਿਆਂ ਦੀ ਅਸਤਬਲ ਹੁੰਦੀ ਸੀ।
ਠੀਕ।
ਲੈ ਘੋੜਿਆਂ ਦੀ ਅਸਤਬਲ ਤਾਂ ਉਹਨਾਂ ਦੀ ਵਿਖਾ ਤੈਨੂੰ ਕਰਾ ਦਿਆਂ।
ਦੱਸ ਜੀ।
ਨਾਲ ਦਰਬਾਰ ਦੇ, ਉਹ ਨਾਲ ਦਰਬਾਰ ਦੇ ਨਾਲ ਜਿਹੜੀ ਆ ਜਗ੍ਹਾ ਹੈ ਨਾ, ਇਸ ਜੇ ਮਕਾਨ ਦੇ ਵਿੱਚ ਇਹਨਾਂ ਦੇ ਘੋੜਿਆਂ ਦੀ ਅਸਤਬਲ ਹੁੰਦੀ ਸੀ। ਉਹਦੀ ਕੋਈ ਬਿਲਡਿੰਗ ਦੇ ਥੋੜੇ ਜਿਹੇ ਆਸਾਰ ਕੋਈ ਖੜੇ ਨੇ, ਉਹ ਦੇਖੇ ਨਾ, ਉਹ ਇਹਨਾਂ ਦੀ ਘੋੜੇ ਦੀ ਅਸਤਬਲ ਹੁੰਦੀ ਸੀ।
ਹਾਂਜੀ, ਉਹ ਅਸੀਂ ਦੇਖਿਆ ਉੱਥੋਂ ਦੀ। ਹਾਂਜੀ ਹਾਂਜੀ। ਠੀਕ ਠੀਕ।
ਤੇ ਇਹ ਉਹ ਜਗ੍ਹਾ ਹੈ ਜੀ ਜਿੱਥੇ ਉਹਨਾਂ ਦੇ ਘੋੜੇ ਰੱਖੇ ਜਾਂਦੇ ਸੀ। ਇਹ ਸਾਰੇ ਤੁਸੀਂ ਦੇਖ ਸਕਦੇ ਜੇ ਕਾਫੀ ਬੁਰਾ ਹਾਲਾਤ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਵਕਤ ਦੇ ਨਾਲ ਨਾਲ ਕੁਛ ਚੀਜ਼ਾਂ ਖੁਦ ਵੀ ਢੱਠ ਜਾਂਦੀਆਂ ਨੇ, ਕੁਛ ਜ਼ਰੂਰਤ ਦੇ ਮੁਤਾਬਕ ਖੁਦ ਢਾਹਣੀਆਂ ਪੈਂਦੀਆਂ ਨੇ। ਤੇ ਜਿਹੜਾ ਤੁਹਾਨੂੰ ਅਗਲਾ ਹਿੱਸਾ ਨਜ਼ਰ ਆ ਰਿਹਾ ਹੈ ਦਰਖਤ ਤੋਂ ਪਰਲੀ ਸਾਈਡ 'ਤੇ, ਉੱਥੇ ਰਿਹਾਇਸ਼ ਹੋਇਆ ਕਰਦੀ ਸੀ। ਉਹੀ ਜਿਹੜੀ ਤੈਨੂੰ ਤੁਹਾਨੂੰ ਪਹਿਲੇ ਬਿਲਡਿੰਗ ਵਿਖਾਈ ਏ, ਉਹ ਬੈਕ ਸਾਈਡ ਤੋਂ ਇਸ ਏਰੀਏ ਨਾਲ ਅਟੈਚ ਹੁੰਦੀ ਸੀ, ਜਿੰਦਾ ਤੁਸੀਂ ਦੇਖ ਸਕਦੇ ਜੇ ਸਾਰਾ ਹੀ ਹੁਣ ਇੱਕ ਖੰਡਰ ਦੀ ਸੂਰਤ 'ਚ ਸਾਨੂੰ ਨਜ਼ਰ ਆਉਂਦਾ ਹੈ। ਇਸ ਜਗ੍ਹਾ 'ਤੇ ਘੋੜੇ ਘੂੜੇ ਬੰਨਣ ਦਾ ਉਹਨਾਂ ਦਾ ਸਾਰਾ ਸਿਸਟਮ ਉਹਨਾਂ ਨੇ ਇੱਥੇ ਕੀਤਾ ਹੋਇਆ ਸੀ। ਤੇ ਇੱਥੋਂ ਤੁਹਾਨੂੰ ਅਸੀਂ ਦੂਸਰੀ ਜਗ੍ਹਾ ਸਾਈਡ ਤੋਂ ਵਿਖਾਉਂਦੇ ਹਾਂ। ਇਹ ਵੇਖੋ, ਇਹ ਵੀ ਉਹੀ ਬੈਕ ਸਾਈਡ 'ਤੇ ਇਹ ਜਿਹੜੀ ਤੁਹਾਨੂੰ ਜਗ੍ਹਾ ਨਜ਼ਰ ਆ ਰਹੀ ਜੇ, ਇਹਦਾ ਇਹ ਵੀ ਪੁਰਾਣਾ ਹੀ ਖੜ੍ਹਾ ਸਾਰਾ ਸਾਰਾ ਜਿਹੜਾ ਨਜ਼ਰ ਆ ਰਿਹਾ ਤੁਹਾਨੂੰ, ਇਹ ਪੁਰਾਣਾ ਹੀ ਹੈ ਇਹ ਚੀਜ਼।
ਤੇ ਉਦੋਂ ਸਕੂਲ ਹੈਗਾ ਸੀ ਬਾਬਾ ਜੀ?
ਉਹ ਤਾਂ
ਸਕੂਲ ਹੈਗਾ ਸੀ ਉਦੋਂ ਪਿੰਡ 'ਚ?
ਸਕੂਲ ਹੈਗਾ।
ਉਦੋਂ ਹੈਗਾ ਸੀ ਉਦੋਂ?
ਹੈਗਾ।
ਕਿੰਨੀਆਂ ਜਮਾਤਾਂ ਦਾ?
ਪੰਜਾਂ ਦਾ।
ਪੰਜਾਂ ਦਾ। ਹਾਂ, ਸਹੀ।
ਹਾਂ।
ਤੇ ਰਲ ਕੇ ਪੜ੍ਹਦੇ ਆ ਮੁਸਲਮਾਨਾਂ ਤੇ ਹਿੰਦੂਆਂ ਦੇ ਬਾਲ ਉੱਥੇ?
ਨਾ, ਹਿੰਦੂ ਨਹੀਂ ਪੜ੍ਹਦੇ ਹੈ, ਹਿੰਦੂ ਬੜੇ ਪੜ੍ਹਦੇ ਹੈ।
ਅੱਛਾ।
ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ ਹੋਈ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਸਕੂਲ ਹੋਇਆ ਕਰਦਾ ਸੀ, ਜਿਹੜਾ ਕਿ ਪਿੰਡ ਦੇ ਅੰਦਰ ਹੀ ਇੱਕ ਇਮਾਰਤ ਸੀ, ਉਹ ਖਤਮ ਹੋ ਗਈ ਹੈ। ਲੇਕਿਨ ਅੱਜ ਵੀ ਇਸ ਪਿੰਡ ਵਿੱਚ ਦੋ ਸਕੂਲ ਨੇ। ਇੱਕ ਪਿੰਡ ਵੜਨ ਤੋਂ ਪਹਿਲੇ ਆਉਂਦਾ ਹੈ ਗੌਰਮੈਂਟ ਐਲੀਮੈਂਟਰੀ ਸਕੂਲ ਭਗਵਾਨਪੁਰਾ, ਅਤੇ ਇੱਕ ਪਿੰਡ ਦੇ ਅੰਦਰ ਆਉਂਦਾ ਹੈ ਗੌਰਮੈਂਟ ਗਰਲਜ਼ ਪ੍ਰਾਇਮਰੀ ਸਕੂਲ ਭਗਵਾਨਪੁਰਾ। ਹੁਣ ਇਸ ਪਿੰਡ ਵਿੱਚ ਦੋ ਅਲੱਗਾ ਅਲੱਗਾ ਸਕੂਲ ਨੇ, ਇੱਕ ਕੁੜੀਆਂ ਦਾ, ਇੱਕ ਮੁੰਡਿਆਂ ਦਾ। ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਇੱਕ ਹੀ ਸਕੂਲ ਸੀ, ਲੇਕਿਨ ਹਿੱਸੇ ਅੱਗੇ ਜਾ ਕੇ ਅਲੱਗ-ਅਲੱਗ ਬਣੇ ਹੋਏ ਸੀ, ਕੁੜੀਆਂ ਦਾ ਅਲੱਗਾ ਅਤੇ ਮੁੰਡਿਆਂ ਦਾ ਅਲੱਗਾ।
ਹਾਂ,
ਤੇ ਇਹ ਬ- ਬਾਬਾ ਜੀ ਰਹਿਣ ਸਹਿਣ ਕਿਵੇਂ ਸੀ? ਰਲ ਮਿਲ ਕੇ ਰਹਿੰਦੇ ਸੀ ਕਿ ਲੜਦੇ ਸਿਰਦੇ ਸੀ ਮੁਸਲਮਾਨ ਤੇ ਹਿੰਦੂ?
ਨਹੀਂ, ਕੋਈ ਲੜਦੇ ਲੜਦੇ ਕੋਈ ਨਹੀਂ ਜਾਏ, ਨਾ ਹਿੰਦੂ ਲੜੇ ਨੇ ਮੁਸਲਮਾਨਾਂ ਨਾਲ ਤੇ ਨਾ ਮੁਸਲਮਾਨ। ਹੁਣ ਮੈਂ ਤੇਰੇ ਰਾਹ ਖਾਂ, ਤੇਰੇ ਵੀ ਖੂਹ ਹੈ ਜਦਾ ਹੈ, ਤੇਰਾ ਮੈਂ ਰਾਹ ਖਾਂ, ਤੂੰ ਪਿਆਰ ਮੇਰਾ ਕਰਨਾ ਹੈ ਜੋ ਭਾਈ ਕਿਸੇ ਦਾ ਵਾਹ।
ਹਾਂਜੀ, ਬਿਲਕੁਲ।
ਹਾਂ, ਤੇ ਹੋਰ ਨਹੀਂ ਤੇ ਚੱਕਾ ਜੋੜੇ ਤੇ ਤਾਂ ਧਿਆਨ ਕੀਤੀ ਖੜਾ, ਜਿਵੇਂ ਦਾਂਦ ਆਪਾਂ ਵਾਹਨੇ ਆ, ਉਹ ਤੇ ਧਿਆਨ ਕੀਤੀ ਖੜਾ, ਬੈਠੇ ਰਹੋ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਤੇ ਕੋਈ ਮੇਲਾ ਲੱਗਦਾ ਸੀ ਆਪਣੇ ਪਿੰਡ 'ਚ ਉਸ ਟਾਈਮ ਤੇ?
ਲੱਗਦਾ ਆ ਵੇਖਾ ਆ ਮੇਲਾ ਲੱਗਦਾ ਆ ਪੀਰੇ ਮੇਲਾ।
ਉਦੋਂ ਵੀ ਲੱਗਦਾ ਸੀ? ਤੇ ਇਹ ਮੁਸਲਮਾਨ ਮਨਾਉਂਦੇ ਸੀ ਕਿ ਹਿੰਦੂ ਵੀ ਮਨਾਉਂਦੇ ਸੀ?
ਉਹ ਜਿਹੜੇ ਉੱਤੇ ਮੁਜਾਰੇ ਰੱਖੇ ਹੁੰਦੇ ਆ, ਉਹਨਾਂ ਨੂੰ ਸੱਦ ਲੈਣਾ, ਜੇ ਨਹੀਂ ਪੂਰੇ ਹੁੰਦੇ ਤੇ ਸਾਡੇ ਕੋਲ ਵਾਰਿਸ਼ਾ ਲੈ ਜਾਓ।
ਹਾਂਜੀ। ਅੱਛਾ, ਸਹੀ,
ਹਾਂ, ਉਹ ਸੱਦਣਾ ਹੈ ਪੱਕ ਸੱਸੀ ਬਈ ਤੇ ਨਹੀਂ ਨਾ ਪਿੰਡ ਤੇ ਹੋਇਆ ਜਾਂਦਾ ਤੇ ਮੇਰੇ ਕੋਲ ਲੈ ਜਾ, ਮਥਰੇ ਦਾ ਆਖਣਾ।
ਠੀਕ। ਹਾਂ, ਠੀਕ।
ਹਾਂ,
ਨੰਬਰਦਾਰੀ ਵੀ ਉਹਦੇ ਕੋਲ ਹੀ ਸੀ, ਮਥਰੇ ਦਾਸ ਕੋਲ?
ਲੰਬਰਦਾਰ ਵੀ ਉਹਨਾਂ ਕੋਲ, ਹਰ ਸ਼ੈ ਵੀ ਉਹਨਾਂ ਕੋਲ ਆਈ, ਰਕਬਾ ਜੋ ਸਾਰਾ ਹੀ ਹੈ ਉਹਨਾਂ ਦਾ।
ਠੀਕ ਠੀਕ, ਸਹੀ, ਠੀਕ।
ਹਾਂ, ਰਕਬੇ ਸਾਰੇ ਉਹਨਾਂ ਦੇ ਆਏ, ਕੋਟ ਵੀ ਉਹਨਾਂ ਦਾ, ਭਗਵਾਨਾ ਵੀ ਉਹਨਾਂ ਦਾ, ਨਿਆਲਾ ਵੀ ਉਹਨਾਂ ਦਾ, ਦੁਆ ਕੱਚਾ ਪੱਕਾ ਵੀ ਉਹਨਾਂ ਦਾ, ਦੁਆ
ਵੀ ਇਹ ਸਾਰਾ ਲਾਲਿਆਂ ਦਾ ਹੀ ਸਦਿੰਦਾ ਸੀ ਸਾਰੇ ਪਿੰਡ।
ਲਾਲ ਲਾਲਿਆਂ ਦੇ।
ਸਹੀ, ਤੇ ਆਪਣੇ ਪਿੰਡ ਦਾ ਰਕਬਾ ਕਿੰਨਾ ਹੋਣਾ ਬਾਬਾ ਜੀ, ਇਸ ਪਿੰਡ ਦਾ, ਭਗਵਾਨ ਨੇ ਦਾ?
ਜੀ ਇੰਨਾ ਪਤਾ ਨਹੀਂ, ਇਹ ਤਾਂ ਸਹੀ ਬੜਾ।
ਹੋਣਾ ਦੋ ਕੁ ਹਜ਼ਾਰ।
ਹਾਂ
ਸਹੀ,
ਦੋ ਕੁ ਹਜ਼ਾਰ।
ਹੋਰ ਹਾਂ
ਕਾਫੀ ਮਤਲਬ ਜ਼ਮੀਨ ਹੈਗੀ। ਤੇ ਬਾਬਾ ਜੀ, ਜਦੋਂ ਐਲਾਨ ਹੋਇਆ ਵੀ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ ਹੈ, ਫਿਰ ਆਪਣੇ ਪਿੰਡ 'ਚ ਕੋਈ ਲੜਾਈ ਝਗੜਾ ਹੋਇਆ ਕਿ ਇੱਥੋਂ ਅਮਨ ਅਮਾਨ ਹੀ ਗਏ ਨੇ?
ਹਾਂ, ਨਹੀਂ, ਕੋਈ ਨਹੀਂ ਹੁੰਦਾ ਲੜਾਈ ਝਗੜਾ।
ਅੱਛਾ,
ਹੁਣ ਘਣੇ ਆਉਂਦੇ ਨੇ, ਹੁਣ ਜਿਹੜੇ ਹੁਣ ਸਿਪਾਹੀ ਜਾਂ ਥਾਣੇਦਾਰ ਰੱਖੇ ਹੋਏ, ਉਹ ਅੱਗੇ ਆਉਂਦੇ ਆ ਡੇਰੇ ਡੇ ਡੇਰੇ ਆਵਣਾ, ਭਾਵੇਂ ਕਿਤੇ ਕਤਲ ਹੋਇਆ ਪਿਆ ਤੇ ਭਾਵੇਂ ਨਹੀਂ ਹੋਇਆ ਪਿਆ, ਡੇਰੇ ਆਵਣਾ।
ਹਾਂਜੀ। ਅੱਛਾ, ਪੁਲਿਸ ਵਾਲੇ ਵੀ ਡੇਰੇ ਆਉਂਦੇ ਸੀ? ਠੀਕ,
ਹੁਣ ਬਣੇ ਹੁੰਦੇ ਸਾਹ ਸਿੱਧਾ ਹੀ ਮੈਨੂੰ ਫੜ ਲਿਆ, ਉਹਨਾਂ ਚੱਟੀ ਲੈਣੀ, ਭਾਵੇਂ ਦਸ ਹਜ਼ਾਰ ਮੰਗ ਲਵਣ ਤੇ ਭਾਵੇਂ ਲੱਖ ਮੰਗ ਲਵਣ।
ਸਹੀ ਸਹੀ। ਨਹੀਂ ਤੇ ਬਾਬਾ ਜੀ, ਜਦੋਂ ਮਤਲਬ ਐਲਾਨ ਹੋਇਆ ਆਪਣੇ ਪਿੰਡ 'ਚ ਕਿ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣ ਗਿਆ ਹੈ, ਤੇ ਫਿਰ ਉਹ ਚਲੇ ਗਏ ਫਿਰ ਉੱਥੋਂ?
ਹਾਂ, ਫਿਰ ਇੱਥੇ ਮਿਲਟਰੀ ਲੈ ਗਈ, ਮਿਲਟਰੀ, ਹਾਂ ਮਿਲਟਰੀ ਕਿਹੜਾ
ਫਿਰ ਮਿਲਟਰੀ ਲੈ ਗਈ, ਆਪ ਆਈ ਸੀ ਫੌਜ। ਸਹੀ। ਵੀ ਆਪਣੇ ਪਿੰਡ ਵਾਲੇ ਅਮਨ ਅਮਾਨ ਹੀ ਗਏ ਨੇ।
ਇਹ ਅਮਾ ਇਹਨਾਂ ਦਾ ਬੱਚਾ ਹੀ ਨਹੀਂ ਮਰਿਆ।
ਠੀਕ। ਤੇ ਬਾਬਾ ਜੀ, ਸਮਾਨ ਸਮੂਨ ਆਪਣਾ ਲੈ ਗਏ ਸੀ ਫਿਰ ਲਾਲੇ ਇੱਥੋਂ?
ਹਾਂ, ਜੋ ਹਾਰ ਬਣਾ ਲੈ ਗਏ, ਚਾਰ ਦਾਂਦ ਦੇ ਗਿਆ ਸੰਦੀਲੇ ਨੂੰ, ਆ ਦਰਬਾਰ ਨੂੰ ਚਾਰ ਦਾਂਦ ਕਸ਼ਮੀਰੀ ਦਾਸ ਦੇ ਗਿਆ।
ਅੱਛਾ, ਦਰਬਾਰ ਦੀ। ਠੀਕ।
ਇਹ ਇੱਕ ਤੇਲਾ, ਤਰਾਏ ਡੱਬੇ ਆਏ, ਆ ਡੱਬ ਜੇ ਹੁੰਦੇ ਨੇ ਦੰਦਾਂ ਨੂੰ, ਉਹ ਮੁੰਡੇ ਵਾਹੀ ਕਰਦਾ ਰਿਹਾ ਸੰਦੀਲਾ, ਇੱਥੇ ਮਕਾਨ ਤੇ ਹੀ ਬੈਠਾ ਰਿਹਾ।
ਹੂੰ। ਅੱਛਾ। ਹਾਂਜੀ। ਅੱਛਾ, ਸਹੀ।
ਤੇ ਇਹ ਹੈ ਜੀ ਪਿੰਡ ਦੇ ਅੰਦਰ ਉਹ ਦਰਬਾਰ ਜਿਹੜਾ ਕਿ ਹੋਈ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਦਾ ਹੀ ਇੱਥੇ ਹੁੰਦਾ ਸੀ। ਤੇ ਇਸੇ ਹੀ ਦਰਬਾਰ ਤੇ ਮੇਲਾ ਲਾਇਆ ਜਾਂਦਾ ਸੀ, ਜਿਹੜੇ ਕਿ ਮੁਸਲਮਾਨ ਲਾਉਂਦੇ ਸੀ। ਤੇ ਜਿਵੇਂ ਕਿ ਬਜ਼ੁਰਗਾਂ ਨੇ ਦੱਸਿਆ ਕਿ ਜਦੋਂ ਵੀ ਇੱਥੇ ਮੇਲਾ ਲੱਗਦਾ ਸੀ, ਇਸ ਪਿੰਡ ਦੇ ਜ਼ੈਲਦਾਰ ਜਿਹੜੇ ਸੀ, ਜਿਹੜੇ ਇੱਥੋਂ ਦੇ ਲਾਲੇ ਸਨ, ਉਹ ਇਹ ਉਹ ਇਹਨਾਂ ਨੂੰ ਲੰਗਰ ਪਾਣੀ ਦਿੰਦੇ ਸੀ ਕਿ ਜਿਹੜੀ ਸ਼ੈ ਦੀ ਤੁਹਾਨੂੰ ਲੋੜ ਹੋਵੇ ਇਸ ਮੇਲੇ ਵਾਸਤੇ, ਉਹ ਤੁਸੀਂ ਸਾਡੇ ਕੋਲ ਲੈ ਲਓ। ਤੇ ਅੱਜ ਵੀ ਇਸ ਪਿੰਡ ਦੇ ਵਿੱਚ ਇਹ ਦਰਬਾਰ ਮੌਜੂਦ ਹੈ, ਸੈਯਦ ਰਹਿਮੇ ਸ਼ਾਹ, ਬਾਬਾ ਰਹਿਮੇ ਸ਼ਾਹ ਦੇ ਨਾਮ ਤੋਂ। ਤੇ ਅੱਜ ਵੀ ਇੱਥੇ ਮੇਲਾ ਲੱਗਦਾ ਹੈ, ਜਿਹੜੇ ਕਿ ਮੁਸਲਮਾਨ ਮਨਾਉਂਦੇ ਨੇ। ਤੇ ਇਸੇ ਹੀ ਦਰਬਾਰ ਦੇ ਨਾਲ ਹੀ ਹੁਣ ਸਾਰਾ ਕਬਰਸਤਾਨ ਬਣ ਚੁੱਕਿਆ। ਤੇ ਅਸੀਂ ਪਿੰਡ ਦੀਆਂ ਗਲੀਆਂ 'ਚ ਫਿਰ ਹੀ ਰਹੇ ਸੀ ਕਿ ਸਾਨੂੰ ਇੱਕ ਹੋਰ ਬਜ਼ੁਰਗ ਮਿਲੇ ਤੇ ਉਹਨਾਂ ਨੇ ਦੱਸਿਆ ਕਿ ਇਹ ਹੁਣ ਜਿਹੜਾ ਸਾਹਮਣੇ ਤੁਹਾਨੂੰ ਮਕਾਨ ਨਜ਼ਰ ਆ ਰਿਹਾ ਹੈ, ਇਹ ਵੀ ਉਸੇ ਹੀ ਟਾਈਮ ਦਾ ਲਾਲਿਆਂ ਦਾ ਮਕਾਨ ਸੀ। ਤੇ ਇੱਥੇ ਤੁਸੀਂ ਦੇਖੋਗੇ ਕਿ ਤੁਹਾਨੂੰ ਦੋਵਾਂ ਜਿਹੜੀਆਂ ਨੁੱਕਰਾਂ ਨੇ, ਉੱਥੇ ਛੋਟੀ ਇੱਟ ਲੱਗੀ ਨਜ਼ਰ ਆਏਗੀ। ਇਹਨੂੰ ਉੱਤੋਂ ਤੋਂ ਪਲਸਤਰ ਕਰ ਦਿੱਤਾ ਗਿਆ ਹੈ, ਲੇਕਿਨ ਇਹਦੇ ਅੰਦਰ ਸਾਰਾ ਮਲਬਾ ਪੁਰਾਣਾ ਹੀ ਹੈ। ਤੁਸੀਂ ਵੇਖ ਸਕਦੇ ਜੇ ਕਿ ਇਹ ਸਾਰੀ ਹੀ ਛੋਟੀ ਇੱਟ ਸਾਨੂੰ ਲੱਗੀ ਨਜ਼ਰ ਆਉਂਦੀ ਹੈ। ਇੱਥੇ ਵੀ ਤੁਸੀਂ ਦੇਖੋਗੇ, ਇਹ ਪਿੱਲਰ ਦੇ ਅੰਦਰ, ਇਹ ਦੇਖੋ, ਇੱਥੇ ਇਹ ਸਾਰੀ ਹੀ ਛੋਟੀ ਇੱਟ ਹੈ, ਬਸ ਇਹਨੂੰ ਉੱਤੋਂ ਪਲਸਤਰ ਕਰ ਦਿੱਤਾ ਗਿਆ ਹੈ।
ਸਹੀ। ਤੇ ਮਤਲਬ ਪੰਚਾਇਤ ਦੇ ਫੈਸਲੇ ਬਾਬਾ ਜੀ ਸਹੀ ਕਰਦੇ ਸੀ?
ਨਹੀਂ, ਸਹੀ ਕਰਦੇ ਆ।
ਅੱਛਾ।
ਹਾਂ।
ਵੀ ਹੱਕ ਸੱਚ ਦਾ ਫੈਸਲਾ ਕਰਦੇ ਸੀ ਜੀ।
ਹਾਂ, ਸਹੀ ਕਰਦੇ ਆ। ਤੇ ਹੁਣ ਤਾਂ ਐਵੇਂ ਬਣੇ ਆਂਦੇ ਚੱਕੀਆਂ ਦੇ ਖਾਵਣ ਦੇ ਬਾਰੇ, ਅੱਗੇ ਚੱਟੀਆਂ ਚੁੱਟੀਆਂ ਕੋਈ ਨਹੀਂ ਆਈਆਂ।
ਸਹੀ। ਮਤਲਬ ਬਾਬਾ ਜੀ, ਲਾਲਿਆਂ ਦਾ ਜ਼ੋਰ ਸੀ, ਲੇਕਿਨ ਕੋਈ ਨਮਾਜ਼ ਨਮੂਜ਼ ਤੋਂ, ਇਬਾਦਤ ਤੋਂ ਕੋਈ ਵੀ ਨਹੀਂ ਸੀ ਰੋਕਦਾ, ਹਰ ਬੰਦਾ ਆਪਦੀ ਆਪਦੀ।
ਹਰ ਹਰ ਬੰਦਾ ਪੜ੍ਹੇ।
ਠੀਕ।
ਕੋਈ ਨਹੀਂ ਰੋਕਦਾ, ਰੋਕਣਾ ਕਾ ਹੈ?
ਸਹੀ।
ਹਾਂ।
ਰਮਜ਼ਾਨ ਸ਼ਰੀਫ ਦੇ ਵਿੱਚ ਵੀ ਆਪਦਾ?
ਹਾਂ, ਉਹ ਆਂਦੇ ਆ ਜੇ ਕੋਈ ਭੁੱਖਾ ਹੈ ਤਾਂ ਦਾਣਾ ਸਾਡੇ ਕੋਲ ਲੈ ਜਾਵੇ।
ਅੱਛਾ।
ਆ ਦੁ- ਦੁ- ਦੁੱਧ ਤੋਂ ਤੰਗ ਹੈ ਤੇ ਇੱਥੋਂ ਗਾਂ ਲੈ ਜਾਵੇ।
ਸਹੀ, ਵੀ ਆਪਦੇ ਰੋਜ਼ੇ ਰੱਖੋ।
ਹਾਂ, ਰੋਜ਼ੇ ਰੱਖੋ, ਉਹ ਸਮਝਾਉਂਦੇ ਆ।
ਸਮਾਨ। ਅੱਛਾ।
ਜਿਵੇਂ ਤੂੰ ਹੁਣ ਸਮਝਾਉਂਦਾ ਪਿਆ, ਐਵੇਂ ਸਮਝਾਉਂਦੇ ਆ।
ਹਾਂਜੀ ਹਾਂਜੀ। ਠੀਕ।
ਰੋਜ਼ੇ ਵੀ ਰੱਖੋ, ਨਮਾਜ਼ਾਂ ਵੀ ਪੜ੍ਹੋ, ਕਿਸੇ ਦਿਨ ਦਾ ਜਿਹੜਾ ਭੁੱਖਾ ਹੈ ਉਹ ਦਾਣੇ ਵੀ ਲੈ ਜਾਓ।
ਹਾਂਜੀ। ਸਹੀ।
ਹਾਂ।
ਸਹੀ। ਅੱਛਾ ਬਾਬਾ ਜੀ, ਕਦੀ ਕੋਈ ਪਿੰਡ ਵੇਖਣ ਵੀ ਆਇਆ ਜਿਹੜੇ ਗਏ ਨੇ ਇੱਥੋਂ ਹਿੰਦੂ ਲਾਲੇ?
ਇੱਥੋਂ ਗਏ ਨਾ?
ਹਾਂਜੀ।
ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਕਦੀ ਪਿੰਡ ਵੇਖਣ?
ਕੋਈ ਇੱਕ ਆਇਆ ਤਾਂ ਜੋ ਨਿਆਲੇ ਵਾਲੇ ਦਾ ਪੁੱਤਰ ਆਇਆ ਇੱਕੋ ਇੱਕ ਦੇਵੀ ਬਸ਼ੋ।
ਅੱਛਾ।
ਉਸ ਆਖਿਆ ਬੋਦਲੇ ਨੂੰ, ਉਹ ਕਿਤੇ ਜਾ ਮੇਰੇ ਪਿਓ ਦੀ ਹੈ ਖਨਗਾਹ ਜੀ ਖੜੀ, ਇਹ ਨਾ ਢਾਵੀਂ ਤੇ ਪੈਸੇ ਲੈ ਲੈ ਜਿਤਨੇ ਤੇਰੇ ਜੀ ਕਰਦਾ।
ਅੱਛਾ।
ਉਹ ਕਿਤੇ ਮੇਰੇ ਜਿੰਦਿਆਂ ਕੋਈ ਨਾ ਢਾਹ ਸੀ, ਅਜੇ ਖੜੀ।
ਅੱਛਾ। ਸਹੀ।
ਉਹ ਇੱਕ ਆਇਆ।
ਠੀਕ।
ਹੋਰ ਇੱਥੇ ਕੋਈ ਨਹੀਂ ਆਇਆ।
ਵੀ ਆਪਣੇ ਆਲੇ ਦੁਆਲੇ ਵਾਲੇ ਪਿੰਡਾਂ 'ਚ ਹੋਰ ਕੋਈ?
ਕੋ- ਕੋਈ ਨਹੀਂ ਆਇਆ। ਅਸੀਂ ਤਾਂ ਅਜੇ ਵੀ ਯਾਦ ਕਰਨੇ ਆ, ਕਦੇ ਨਹੀਂ ਆਇਆ।
ਹਾਂਜੀ।
ਬਿਸ਼ਨ ਦਾਸ ਹੈ, ਇਹਨੇ ਰਾਖ ਰਹੇ ਮੁੜ ਸਾਰੀ ਉਮਰਾਂ ਤੇ ਮੁੜ ਉਹਨਾਂ ਹੀ ਕਰਨੀ ਹੈ ਜਿਵੇਂ ਕਰਨ, ਪੁਲਿਸ ਨਹੀਂ ਆਉਂਦੀ ਹੈ।
ਠੀਕ। ਸਹੀ। ਤੁਹਾਡੇ ਵ- ਵੱਡਿਆਂ ਦੇ ਕੋਈ ਇਹਨਾਂ ਚੋਂ ਬੇਲੀ ਹੈਗੇ ਸੀ ਵੱਡਿਆਂ ਦੇ?
ਵੱਡਿਆਂ ਦੇ ਬੇਲੀ ਆਏ, ਪਰ ਉਹ ਤੋਂ ਮਰ ਖੱਪ ਗਏ।
ਸਹੀ। ਨਹੀਂ, ਨਾਮ ਨੂਮ ਕੋਈ ਪਤਾ ਹੋਵੇ ਜਿਹੜੇ ਲਾਲਿਆਂ ਦੇ ਵਿੱਚੋਂ ਵੱਡਿਆਂ ਦੇ ਬੇਲੀ ਸੀ? ਤੁਸੀਂ ਤਾਂ ਉਦੋਂ ਛੋਟੇ ਹੁੰਦੇ ਸੀ ਨਾ।
ਹਾਂ, ਫਿਰ ਅਸੀਂ ਤਾਂ ਪੰਦਰਾਂ ਸੋਲਾਂ ਸਾਲਾਂ ਦੇ ਹੁੰਦੇ ਆ।
ਸਹੀ।
ਹਾਂ, ਤੇ ਉਂਝ ਪਤਾ ਹੈ ਵੀ ਆਹ ਉਹਨਾਂ ਦੀ ਭੋਏ ਆ, ਫਲਾਣੇ ਦੀ ਭੋਏ ਆ, ਫਲਾਣੇ ਦੀ ਭੋਏ, ਬਾਬੂ ਰਾਮ ਰੱਖੇ ਦੀ ਭੋਏ ਹੈ, ਸਜੱਕੇ ਵਾਲੇ ਦੀ।
ਸਹੀ। ਹਾਂਜੀ।
ਉਹ ਬਾਬੂ ਰਾਮ ਰੱਖੇ ਨਹੀਂ ਸਜੱਕੇ ਵਾਲਾ, ਉਹਦੀ ਉਹਦਾ ਚੱਕ ਆ, ਉਹ ਸਾਲਮ ਹੀ ਆ ਇੱਕ ਦਾ।
ਹਾਂਜੀ ਹਾਂਜੀ ਹਾਂਜੀ। ਠੀਕ। ਸ਼ਾਹ ਯੱਕਾ।
ਹਾਂ,
ਠੀਕ, ਉਹ ਇਕੱਲੇ ਦਾ ਹੀ ਸੀ।
ਇਕੱਲੇ ਦਾ। ਤੇ ਇਹ ਬਿਸ਼ਨ ਦਾਸ ਦਾ ਇਕੱਲੇ ਦਾ ਅੱਠ ਖੂਹ ਹੈ।
ਅੱਠ ਖੂਹ ਸੀ।
ਅੱਠ ਖੂਹ।
ਸਹੀ।
ਜਿਹੜਾ ਆਹ ਕਸ਼ਮੀਰੀ ਦਾਸ ਹੈ, ਇਹਦੇ ਚਾਰ ਖੂਹ ਹੈ।
ਹਾਂਜੀ। ਚਾਰ। ਇਹਨਾਂ ਖੂਹਾਂ ਦੇ ਕੋਈ ਨਾਮ ਵੀ ਸੀ ਬਾਬਾ ਜੀ?
ਨਾਂ ਇਹਦੇ ਆ ਮਹਿਰ ਵਾਲਾ, ਪਿੱਪਲ ਵਾਲਾ, ਡਿੱਗਾਂ ਵਾਲਾ, ਉੱਥੇ ਦੋ ਖੂਹ ਲੱਗਦੇ ਆ।
ਠੀਕ। ਹੂੰ। ਠੀਕ।
ਡਿੱਗਾਂ ਵਾਲਾ ਬ- ਬੜਾ ਰਕਬਾ ਹੈ, ਵਿਹਲਾ ਹੀ ਪਿਆ ਰਹਿੰਦਾ।
ਸਹੀ।
ਹਾਂ।
ਇਹ ਟਿੰਡਾਂ ਦੇ ਬਲਦਾਂ ਤੇ ਚੱਲਣ ਵਾਲੇ ਖੂਹ ਹੁੰਦੇ ਸੀ ਬਾਬਾ ਜੀ?
ਹਾਂ ਹਾਂ, ਆਹ ਦਾੰਦ ਹੁੰਦੇ ਨੇ ਤੇ ਉਹ ਜੋਂਦੇ ਆਪਾਂ, ਤੇ ਉਹ ਦਾੰਦ ਵਾਂਦੇ ਚੱਕਰਾਂ ਖੂਹਾਂ ਤੇ, ਉਹ ਪਾਣੀ ਲਾਉਂਦੇ ਅਸੀਂ।
ਠੀਕ। ਹਾਂਜੀ ਹਾਂਜੀ।
ਆਹ ਚੁਆਲ ਸ਼ੁਆਲ ਕੋਈ ਨਹੀਂ ਹੈ।
ਕੋਈ ਨਹੀਂ।
ਹਾਂ
ਟਾਈਮ ਚੰਗਾ ਸੀ ਬਾਬਾ ਜੀ, ਸਾਰੇ ਰਲ ਮਿਲ ਕੇ ਆਪਦਾ ਕੰਮ ਕਾਰ।
ਹਾਂ ਹਾਂ, ਤੇ ਪੱਖੇ ਉਹਨਾਂ ਅਸੀਂ ਖੁੰਡੇ ਲੱਗੇ ਹੁੰਦੇ ਆ ਤੇ ਅਸੀਂ ਇੱਥੇ ਕਰ ਤੇ ਅਸੀਂ ਘੱਤ ਲੈਣਾ ਤੇ ਨੌਕਰ ਨੂੰ ਆਖਣਾ ਤੂੰ ਛਿੱਕੀ ਰੱਖ। ਉਹ ਮੁੜਾ ਜੀ ਅੱਜ ਕੱਲ੍ਹ ਅੱਜ ਸਾ ਪੱਖਣ ਕਾ ਫੜਨਾ ਮੁੜਕਾ ਲਾਂਦਾ ਹੈ।
ਹਾਂਜੀ। ਹਾਂਜੀ।
ਉਹ ਮੈਂ ਮੰਜੀ ਹੁੰਦੀ ਹੇਠ ਹੋਣੀ, ਉਹ ਮੁੜ ਛਿੱਕੀ ਰੱਖਣੀ ਉਸ ਚਾਰ ਪਾ।
ਸਹੀ, ਉਹ ਤੋਂ ਪੱਖਾ ਹਿਲਦਾ ਰਹਿਣਾ ਸੀ।
ਆ ਪੱਖਾ ਹਿੱਲਿਆ ਰਹਿਣਾ।
ਠੀਕ।
ਆ ਬਿਜਲੀਆਂ ਕੋਈ ਨਹੀਂ ਆਈਆਂ।
ਕੁਛ ਵੀ ਨਹੀਂ ਸੀ ਹੈਗਾ।
ਹੂੰ, ਕੋਈ ਸ਼ੈ ਕੋਈ ਨਹੀਂ।
ਠੀਕ।
ਉਹ ਕੁੰਡੇ ਹੋਣੇ ਉੱਤੋਂ ਤੇ ਉਹ ਪੱਖਾ ਛਿੱਕੀ ਰੱਖਣਾ ਪਿੱਛਾ, ਨੌਕਰ ਹੁੰਦਾ ਬੈਠਾ ਰਹਿੰਦਾ ਪੀੜੇ ਤੇ।
ਸਹੀ। ਤੇ ਹੁਣ ਬਾਬਾ ਜੀ ਲੋਕਲ ਬਹੁਤੇ ਬੈਠੇ ਨੇ ਕਿ ਮਹਾਜਰ ਆਪਣੇ ਪਿੰਡ 'ਚ?
ਇੱਥੇ ਇੱਥੇ ਮਾਜਰ ਵੀ ਸਹੀ, ਲੋਕਲ ਤੇ ਥੋੜੇ ਹੈ।
ਆਹੋ। ਲੋਕਲ ਥੋੜੇ ਨੇ।
ਹਾਂ, ਮਾਜਰ ਹਰ ਇਹ ਤਾਂ ਆਮ ਆਏ ਮਾਜਰ ਤਾਂ ਉਹ ਇੱਕ ਇੱਕ ਗਏ।
ਹੂੰ। ਆ, ਇਹ ਬਹੁਤੇ ਆਏ ਨੇ।
ਆਏ ਬਹੁਤੇ ਆਏ।
ਠੀਕ, ਗਏ ਥੋੜੇ ਨੇ, ਆਏ ਬਹੁਤੇ ਨੇ।
ਹਾਂ, ਉਹ ਇੱਕ ਜਣੇ ਦੇ ਅੱਠ ਖੂਹ, ਅੱਠ ਖੂਹਾਂ ਦੇ ਵੀ ਦੋ ਸੌ ਸੌ ਕਿੱਲਾ ਹੋਣਾ ਖੂਹ ਖੂਹ ਦਾ।
ਅੱਛਾ। ਠੀਕ।
ਹਾਂ, ਇਹ ਮੁੜ ਪੰਜਾਂ ਪੰਜਾਂ ਕਿੱਲੇ ਵਾਲੇ ਆਏ, ਇਹਨੇ ਮੁੜ ਚੁੱਕਿਆ ਹੀ ਆਉਣਾ।
ਸਹੀ। ਹਾਂ, ਬਹੁਤੇ ਆਏ ਫਿਰ।
ਹਾਂ, ਇਹ ਇਹ
ਬਰਾਦਰੀ ਕਿਹੜੀ ਕਿਹੜੀ ਬੈਠੀ ਆਪਣੇ ਪਿੰਡ 'ਚ ਬਾਬਾ ਜੀ?
ਇਹ ਸਹੀ ਬਿਰਾਦਰੀ ਬੈਠੀ ਉਹ ਰਾਗਾ ਆ ਜਾ ਖਾਂ ਬਿਰਾਦਰੀ ਦੇ ਤੇ ਮੁੜ ਇਹਨਾਂ ਦੀ ਤੇ ਰੰਗਾੜ ਵੀ ਬੈਠੇ, ਸਹੇ ਬੈਠੇ ਨੇ।
ਸਹੀ। ਲੋਕਲ ਕਿਹੜੀ ਕਿਹੜੀ ਬਰਾਦਰੀ ਆਪਣੇ ਪਿੰਡ 'ਚ ਲੋਕਲ ਜਿਹੜੇ ਬੈਠੇ ਨੇ ਪਹਿਲਾਂ ਦੇ?
ਘਣੇ ਅਰਾਈਂ ਬੈਠੇ।
ਠੀਕ, ਪੁਰਾਣੇ।
ਹਾਂ, ਪੁਰਾਣੇ ਅਰਾਈਂ ਬੈਠੇ।
ਠੀਕ।
ਠੀਕ ਹੈ, ਡਕੂਆਂ ਦੇ ਦੋ ਤਰੇ ਘਰ ਬੈਠੇ।
ਸਹੀ।
ਤੇ ਇੱਕ ਕੋਈ ਹੋਰ ਕੋਈ ਤੇ ਕਾਉ ਖਾ ਕੇ ਹਾਂ, ਇਹ ਮਿਰਾਸੀ ਬੈਠੇ ਹੈ।
ਸਹੀ।
ਬਏ ਜੇ ਬੈਠੇ ਨੇ ਥੋੜੇ ਘਣੇ।
ਬਾਕੀ ਸਾਰੇ ਮਹਾਜਰ ਹੈ।
ਹਾਂ, ਮਹਾਜਰ ਹੈ।
ਸਹੀ। ਇਹ ਉਧਰੋਂ ਕਿੱਧਰੋਂ ਆਏ ਨੇ ਬਾਬਾ ਜੀ, ਕੋਈ ਦੱਸਿਆ ਕਦੀ ਕਿਸੇ ਨੇ ਕਿਹੜੇ ਕਿਹੜੇ?
ਨਹੀਂ ਭਾਈ, ਸਾਨੂੰ ਇਹ ਪਤਾ ਨਹੀਂ ਭਾਈ ਕਿਦੋਂ। ਹਾਂ,
ਹੱਡ ਬੰਨੇ।
ਅਲੇ ਨਹੀਂ, ਹੱਡ ਬੰਨਾ ਹਲੇ ਤੇ ਕਿਦੋਂ ਦਾ ਇਹ ਪਤਾ ਕੋਈ ਨਹੀਂ।
ਠੀਕ ਠੀਕ।
ਨਾ ਉਹਦੇ ਜਾਈਏ ਨਾ ਪਤਾ।
ਹਾਂ ਬਿਲਕੁਲ, ਆਪਦੇ ਫਿਰ ਆਪਦਾ ਕੰਮ ਦੇ।
ਹਾਂ।
ਸਹੀ। ਤੇ ਹੋਰ ਸੁਣਾਓ ਬਾਬਾ ਜੀ, ਲਾਲਿਆਂ ਦੀ ਕੋਈ ਗੱਲ ਵੀ ਸਹੀ ਰਹਿ ਉਹਨਾਂ ਨਾਲ ਚੰਗਾ ਗੁਜ਼ਰ ਬਸਰ ਹੁੰਦਾ?
ਨਹੀਂ, ਚੰਗੇ ਰਹਿਣ, ਬੜੇ ਚੰਗੇ ਰਹਿਣ, ਚੌਥਾ ਵੰਡਣਾ।
ਠੀਕ। ਅੱਛਾ।
ਹਾਂ, ਹੁਣ ਤਾਂ ਮੁੰਡਾ ਅੱਧੀ ਵੰਡ ਲੈਂਦੇ ਨੇ, ਮੁੱਖ ਤਾਂ ਨੇ ਸਾਰੀ ਆ ਜਾਵੇ।
ਹੂੰ। ਸਹੀ।
ਉਹ ਜੀ ਵੰਡਣਾ ਚੌਥਾ ਹਿੱਸਾ।
ਅੱਛਾ।
ਚੌਥੀ ਛੱਟੀ ਉਹਨਾਂ ਟਾਲ ਲੈਣੀ ਹੈ।
ਠੀਕ।
ਤਰਾਏ ਛਟੀਆਂ ਮਾਲਕ ਨੂੰ ਦੇਣੀਆਂ ਨੇ ਤੇ ਭਈ ਲੈ ਤੂੰ ਮੈਂ ਕੰਮ ਕਰਦਾ ਰਿਹਾ।
ਸਹੀ।
ਹਾਂ, ਤੇ ਉਹ ਖੁੱਲ੍ਹਾ ਆਈਆਂ ਬਾ ਮਾਲਕ ਦੇ ਲਗਾ ਇੱਥੇ।
ਅੱਛਾ, ਇੱਥੇ ਬਾਬਾ ਜੀ, ਇੱਥੇ ਤੁਸੀਂ ਜਿਵੇਂ ਦੱਸਿਆ ਵੀ ਇਹ ਜ਼ਮੀਨ 'ਚ ਸਾੜਦੇ ਸੀ, ਜਿਵੇਂ ਆਪਣੀ ਮਸੀਤ ਏ।
ਸਾੜਨੇ ਆਏ, ਸਾੜਦੇ ਆਏ, ਉੱਥੇ ਸਾੜਦੇ ਆਏ ਸੀ ਕਿ ਇਹ ਆਹ ਕਰ ਕਿੱਲੇ ਆਪਾਂ ਬੈਠੇ ਆ।
ਹਾਂਜੀ।
ਇਹਦੇ ਸਾੜਦੇ ਆਏ ਤੇ ਮੁੜ ਬਦਲਾ ਲੈਣੇ ਆਪਦੇ ਉੱਥੇ ਆਪਣਾ ਪੰਜ ਸੱਤ ਕਿੱਲੇ ਨੇ।
ਤੇ ਇਬਾਦਤ ਕਿੱਥੇ ਕਰਦੇ ਸੀ ਆਪਣੀ ਉਹ, ਜਿਵੇਂ ਆਪਣੀ ਮਸੀਤ ਸੀ?
ਹਾਂ।
ਉਹਨਾਂ ਦੀ ਕੋਈ ਐਵੇਂ ਇਬਾਦਤ ਗਾਹ ਬਣੀ ਸੀ ਜਿੱਥੇ ਪੂਜਾ ਤੇ ਮੰਦਰ ਮੁੰਦਰ ਉਹਨਾਂ ਬਣਾਇਆ?
ਨਹੀਂ, ਉਹਨਾਂ ਆਪ ਦੇ ਆਪੇ ਹੀ ਉਹ ਮੰਦਰਾਂ ਜਾਣਾ ਹੈ। ਇੱਕ ਤਾਂ ਉੱਥੇ ਮਕਾਨ ਕੋਲ ਆ।
ਅੱਛਾ।
ਵਾਹ, ਕੋਠੀ ਚੰਗੀ ਕੋਠੀ, ਉਹ ਅੰਦਰ ਹੀ ਮੁੜ ਆਦਾ ਪੜ੍ਹਦੇ ਰਹਿੰਦੇ ਆ। ਹੁਣ ਆਪਾਂ ਨੂੰ ਕੀ ਪਤਾ ਵੀ ਕੀ ਪੜ੍ਹਦੇ ਪਏ।
ਸਹੀ। ਵੀ ਮਤਲਬ ਆਪਣੇ ਪਿੰਡ 'ਚ ਨਹੀਂ ਸੀ, ਥੋੜੇ ਪਰਾਂ ਸੀ, ਪਰਲੇ ਪਿੰਡ 'ਚ।
ਹਾਂ। ਹਾਂ, ਉੱਥੇ ਆਈ ਆ ਖੂਹ ਕੋਲ।
ਠੀਕ। ਸਹੀ। ਤੁਹਾਡੇ ਤੁਹਾਡੇ ਤੇ ਬਾਬਾ ਜੀ ਫਿਰ ਵੱਡੇ ਵੀ ਬੜਾ ਯਾਦ ਕਰਦੇ ਹੋਣੇ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਤਾਂ ਫਿਰ ਬਹੁਤਾ ਟਾਈਮ।
ਉਹ ਬੜੀ ਬੜੀ ਉੱਚੀ ਹੈ। ਹਾਂ, ਬੜੇ ਅਸੀਂ ਇੱਥੇ ਬੜੇ ਯਾਦ ਕਰਨੇ ਆ।
ਠੀਕ ਹੈ।
ਹਾਂ, ਮਾਤਾ ਕਿ ਨਹੀਂ ਨੇ ਦਿਹਾੜੀ।
ਸਹੀ।
ਇਹ ਮਾਜਰ ਚੋਖੇ ਆਏ।
ਅੱਛਾ।
ਇਹ ਤੇ ਗਾਣਾ ਆਇਆ ਹੈ ਮੱਖੀਆਂ ਦਾ, ਉਹ ਡਾਢਾ ਹੋ ਗਿਆ ਤਾਂ ਇੱਕ ਬੰਦਾ ਹੋਣਾ ਹੈ।
ਠੀਕ।
ਤੇ ਪੁੱਤਰ ਦੋਵੇਂ ਲੈਣੇ ਹਨ, ਦੋ ਤੋਂ ਵੱਧ ਨਹੀਂ ਲੈਣੇ।
ਅੱਛਾ।
ਹਾਂ।
ਦਾਣੇ ਦੂਣੇ ਫਿਰ ਸਾਰਾ ਕੁਝ ਇੱਥੇ ਹੀ ਛੱਡ ਗਏ ਕੁਛ?
ਆਏ ਤੇ ਹਾਰ ਬਣਾ ਛੱਡ ਗਏ, ਢੋਰ ਵੀ, ਪੈਸੇ ਤਾਂ ਕਿਹੜੇ ਆਏ ਮੁੜੋ ਲੈ ਹੀ ਗਏ।
ਆਹ ਜ਼ਾਹਰੀ ਗੱਲ ਆ, ਉਹ ਤਾਂ ਫਿਰ ਲੈਣੇ ਸੀ।
ਹਾਂ ਹਾਂ, ਉਹ ਤਾਂ ਮੁੜ ਡੱਬਾ ਚੀਜ਼ਾਂ ਕਿਵੇਂ ਉਹ ਕਿਹੜੇ ਚਾਵਣੇ ਪੈਂਦੇ ਆ।
ਹਾਂਜੀ।
ਹਾਂ, ਤੇ ਮਾਲ ਮੂਲ ਇੱਥੇ ਦੇ ਗਏ।
ਮਾਲ ਮੂਲ ਦੇ ਗਏ ਵੀ।
ਆ ਦੇ ਗਏ ਨਾ, ਉਹ ਤਾਂ ਛੜੀਆਂ ਬਾਹੀ ਗਈਆਂ।
ਠੀਕ।
ਹਾਂ, ਛੜੀਆਂ ਬਾਹੀ ਗਈਆਂ, ਕੋਈ ਮਾਲ ਨਹੀਂ ਲੈ ਗਏ।
ਸਹੀ, ਇੱਥੇ ਹੀ ਛੱਡ ਗਏ ਸਾਰਾ ਕੁਛ।
ਇੱਥੇ ਛੱਡ ਗਿਆ ਚਾਰ ਦਾਂਤ ਤਾਂ ਆ ਸੰਦੇਲੇ ਨੂੰ ਦੇ ਗਏ।
ਅੱਛਾ।
ਦਰਬਾਰ ਵਾਲੇ ਨੂੰ ਬਹਿ ਲਿਆ ਦਰਬਾਰ ਸਾਨੂੰ ਸਾਡੇ ਪੈਰ ਲਾਵੇ। ਚਾਰ ਦਾਂਤ ਕਸ਼ਮੀਰੀ ਦਾਸ ਤੇ ਇਹਨੂੰ ਵੀ ਦੇ।
ਠੀਕ ਹੈ।
ਹਾਂ।
ਚਲੋ ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਗੱਲਾਂ ਦੱਸੀਆਂ ਪੁਰਾਣੀਆਂ।
ਹਾਂ।